ਰਾਮ ਸਰੂਪ ਅਣਖੀ ਜੀ ਦੇ ਨਾਵਲ ਗੇਲੋ ਦਾ ਅਗਲਾ ਭਾਗ। ਜਦੋਂ ਦੀ ਹਿੰਮਤ ਸਿੰਘ ਨੇ ਜ਼ਮੀਨ ਬਲਵੰਤ ਨੂੰ ਹਿੱਸੇ ਉੱਤੇ ਦਿੱਤੀ ਸੀ, ਮੁੜ ਕੇ ਬਦਲੀ ਨਹੀਂ। ਹਰ ਸਾਲ ਹੀ ਉਹਨਾਂ ਕੋਲ ਹੁੰਦੀ। ਹਿੰਮਤ ਸਿੰਘ ਫੌਜ ਵਿੱਚ ਰਿਹਾ ਹੋਣ ਕਰਕੇ ਕਾਨੂੰਨੀ ਬੰਦਾ ਸੀ। ਜ਼ਮੀਨ ਦੀ ਗਿਰਦੌਰੀ ਆਪਣੇ ਨਾਂ ਕਰਾਉਂਦਾ। ਪਹਿਲਾਂ ਗਿਰਦੌਰੀ ਹਿੰਮਤ ਸਿੰਘ ਦੇ ਨਾਂ ਹੁੰਦੀ ਸੀ ਤਾਂ ਹੁਣ ਗਿਰਦੌਰੀ ਜਗਰੂਪ ਸਿੰਘ ਦੇ ਨਾਂ ਹੋਣ ਲੱਗੀ। ਹਾੜ੍ਹੀ ਸਾਉਣੀ ਪਟਵਾਰੀ ਆਪਣੀ ਭੇਟਾ ਲੈਂਦਾ ਸੀ। ਪੈਸੇ ਜੇਬ ਵਿੱਚ ਪਾ ਕੇ ਤਸੱਲੀ ਦਿੰਦਾ, ਲੈ ਭਾਈ, ਹੁਣ ਪੱਕਾ ਕੰਮ ਹੋ ਗਿਆ। ਕੋਈ ਵਾਹੀ ਬੀਜੀ ਜਾਵੇ, ਜ਼ਮੀਨ ਤੇਰੇ ਨਾਂ ਰਹੂਗੀ। ਕਦੇ ਕੋਈ ਰੌਲਾ ਪਵੇ ਤਾਂ ਮੈਂ ਹਾਜ਼ਰ ਆਂ। ਜੱਟ ਜਾਣਦਾ ਹੁੰਦਾ ਕਿ ਪਟਵਾਰੀ ਜਗਨਨਾਥ ਨਹੀਂ ਬੋਲਦਾ, ਉਹਦੀ ਜੇਬ ਵਿੱਚ ਪਏ ਨੋਟ ਬੋਲਦੇ ਹਨ। ਕਿੰਨੇ ਹੀ ਦਿਨਾਂ ਤੋਂ ਉਹ ਆਥਣ ਨੂੰ ਇਕੱਠੇ ਬੈਠ ਕੇ ਸ਼ਰਾਬ ਪੀਂਦੇ। ਠੇਕੇ ਤੋਂ ਦੇਸੀ ਸ਼ਰਾਬ ਦੀ ਬੋਤਲ ਲੈ ਆਉਂਦੇ। ਬਲਵੰਤ ਦਾ ਡੰਗਰ-ਪਸ਼ੂਆਂ ਵਾਲਾ ਬਾਹਰਲਾ ਘਰ ਸੀ। ਪਾਣੀ ਲੈ ਕੇ ਉੱਥੇ ਬੈਠ ਜਾਂਦੇ। ਠੇਕੇ ਨਾਲ ਲੱਗਦੀ ਦੁਕਾਨ ਤੋਂ ਹੀ ਨਮਕੀਨ ਦਾ ਇੱਕ ਛੋਟਾ ਪੈਕਟ ਲੈ ਆਉਂਦੇ ਸਨ। ਕਦੇ ਅੱਡੇ ਤੋਂ ਗਰਮ-ਗਰਮ ਪਕੌੜਿਆਂ ਦਾ ਲਿਫ਼ਾਫ਼ਾ ਫੜ ਲੈਂਦੇ। ਕਦੇ ਬੋਤਲ ਬਲਵੰਤ ਲੈਂਦਾ ਤੇ ਕਦੇ ਜਗਰੂਪ। ਜਗਰੂਪ ਕੋਲ ਨਕਦ ਪੈਸੇ ਕਦੇ ਵੀ ਨਹੀਂ ਹੁੰਦੇ ਸਨ। ਬਲਵੰਤ ਨੇ ਠੇਕੇ ਦੇ ਕਰਿੰਦੇ ਨੂੰ ਕਿਹਾ ਹੋਇਆ ਸੀ ਕਿ ਜਗਰੂਪ ਦੇ ਨਾਂ ਉਹ ਉਧਾਰ ਲਿਖ ਲਿਆ ਕਰੇ। ਉਹਦੇ ਇਕੱਠੇ ਪੈਸੇ ਮਹੀਨੇ ਬਾਅਦ ਉਹ ਆਪ ਦੇ ਦਿਆ ਕਰੇਗਾ। ਇੰਜ ਹਰ ਮਹੀਨੇ ਠੇਕੇ ਨੂੰ ਦਿੱਤੇ ਪੈਸੇ ਬਲਵੰਤ ਆਪਣੀ ਡਾਇਰੀ ਵਿੱਚ ਜਗਰੂਪ ਦੇ ਨਾਂ ਲਿਖ ਲੈਂਦਾ ਅਤੇ ਉਹਦੇ ਦਸਤਖ਼ਤ ਕਰਵਾ ਲੈਂਦਾ। ਜਗਰੂਪ ਨੂੰ ਕੋਈ ਫ਼ਿਕਰ ਨਹੀਂ ਸੀ। ਕੋਈ ਸ਼ੱਕ ਨਹੀਂ ਸੀ ਕਿ ਬਲਵੰਤ ਦੀ ਡਾਇਰੀ ਵਿੱਚ ਉਹਦੇ ਨਾਂ ਹਰ ਮਹੀਨੇ ਜੋ ਰਕਮ ਜਮ੍ਹਾਂ ਹੁੰਦੀ ਰਹਿੰਦੀ ਹੈ, ਆਖ਼ਰ ਉਹਦਾ ਨਿਬੇੜਾ ਕਿਵੇਂ ਹੋਵੇਗਾ। ਉਹਨੂੰ ਤਾਂ ਹਰ ਰੋਜ਼ ਦਾਰੂ ਚਾਹੀਦੀ ਸੀ ਅਤੇ ਉਹ ਉਹਨੂੰ ਨਿੱਤ ਆਥਣੇ ਮਿਲ ਜਾਂਦੀ ਸੀ। ਦਿਨ ਵੇਲੇ ਜਦੋਂ ਕਦੇ ਬਲਵੰਤ ਉਹਨਾਂ ਦੇ ਘਰ ਖੇਤੀ ਦੇ ਸੰਬੰਧ ਵਿੱਚ ਕੋਈ ਰਾਏ-ਮਸ਼ਵਰਾ ਕਰਨ ਆਉਂਦਾ ਤਾਂ ਗੇਲੋ ਉਹਦਾ ਧੰਨਵਾਦ ਕਰਦੀ ਕਿ ਉਹਨੇ ਆਪਣੇ ਮਿੱਤਰ ਨੂੰ ਠੀਕ ਸਮੇਂ ਉੱਤੇ ਸੰਭਾਲ ਲਿਆ ਹੈ, ਨਹੀਂ ਤਾਂ ਕੀ ਪਤਾ ਆਥਣ ਵੇਲੇ ਉਹ ਕੀਹਦੇ-ਕੀਹਦੇ ਕੋਲ ਬਹਿੰਦਾ ਸੀ। ਲੋਕਾਂ ਦਾ ਕੀ ਹੈ, ਉਹ ਤਾਂ ਕਤੀਤਾਂ ਹੀ ਸਿਖਾਉਣਗੇ ਜਾਂ ਇਹਨੂੰ ਬੁੱਧੂ ਟੋਲੇ ਨੂੰ ਲੁੱਟਣ ਖਾਣਗੇ। ਆਖਦੀ, ਇਹਨੂੰ ਚੜ੍ਹੀ-ਲੱਥੀ ਦਾ ਕੋਈ ਪਤਾ ਨਹੀਂ ਭਾਈ, ਕੋਈ ਇਹਨੂੰ ਕਿੰਨਾ ਧੋਖਾ ਦੇਈ ਜਾਵੇ, ਇਹਨੂੰ ਪਤਾ ਨਹੀਂ ਲੱਗਦਾ। ਇਹਦਾ ਤਾਂ ਅੱਗ ਸੁਆਹ ਖਾਣ ਮੁੱਖ ਰੱਖਿਆ ਵਿਆ। ਹੁਣ ਤੇਰੇ ਨਾਲ ਬਹਿੰਦਾ ਉੱਠਦਾ, ਹੁਣ ਮੈਨੂੰ ਇਹਦਾ ਡਾਲ ਫ਼ਿਕਰ ਨਹੀਂ। ਸ਼ਾਬਾਸ਼ ਭਾਈ ਤੇਰੇ। ਭਾਬੀ, ਹੁਣ ਤੂੰ ਜਗਰੂਪ ਦੀ ਚਿੰਤਾ ਨਾ ਕਰਿਆ ਕਰ। ਅਸੀਂ ਤਾਂ ਓਨੀ ਕੁ ਹੀ ਪੀਂਦੇ ਆਂ ਜਿੰਨੀ ਬਗੈਰ ਸਰਦਾ ਨਾ ਹੋਵੇ। ਐਨੀ ਕੁ ਪੀਣੀ ਤਾਂ ਹੁਣ ਇਹ ਛੱਡ ਨਹੀਂ ਸਕਦਾ। ਪਰ ਚੱਲ, ਐਨੀ ਕੁ ਦਾ ਕੀ ਐ, ਇਹ ਕੋਈ ਖ਼ਾਸ ਖ਼ਰਚ ਨਹੀਂ ਇਹਦਾ, ਮੈਂ ਵੀ ਤਾਂ ਨਾਲ ਹੀ ਪੀਂਦਾ ਆਂ। ਸ਼ਰਾਬ ਦਾ ਤਾਂ ਕੀ ਐ ਭਾਈ, ਕਿੰਨੀ ਕੁ ਪੀ ਜਾਂਦਾ ਹੋਣਾ ਏ, ਪਰ ਜਿਹੜਾ ਹੋਰ ਗੂੰ-ਗੱਟਾ ਝੁਲਸਦਾ ਏ, ਉਹਦਾ ਦੱਸ ਕੀ ਕਰੀਏ। ਫੀਮ ਇਹ ਖਾਂਦਾ ਏ, ਫਿਰ ਭੁੱਕੀ, ਸ਼ੀਸ਼ੀਆਂ ਜਿਹੀਆਂ ਪੀ-ਪੀ ਸਿੱਟੀ ਜਾਂਦਾ। ਇਹ ਚੀਜ਼ਾਂ ਮਾੜੀਆਂ ਨੇ। ਖ਼ੈਰ, ਮੈਂ ਤਾਂ ਗੁਰਮੇਲ ਕੁਰੇ ਬਹੁਤ ਸਮਝਾਉਂਦਾ ਰਹਿੰਨਾਂ ਇਹਨੂੰ, ਪਰ ਪੱਟੂ ਪੀਰ ਹਰ ਵੇਲੇ ਬਾਦਸ਼ਾਹ ਬਣਿਆ ਰਹਿੰਦਾ ਏ। ਪਤਾ ਨਹੀਂ ਕਿੱਥੋਂ ਚਿੰਬੜਨਗੀਆਂ ਇਹਨੂੰ ਇਹ ਕਸੂਤੀਆਂ ਧਿੱਤਾਂ। ਹੁਣ ਉਹਨਾਂ ਨੇ ਇੱਕ ਹੋਰ ਆਦਤ ਪਾਲ ਰੱਖੀ ਸੀ। ਆਥਣੇ ਹਨੇਰੇ ਹੋਏ ਜਦੋਂ ਬਲਵੰਤ ਉਹਨੂੰ ਘਰ ਛੱਡਣ ਆਉਂਦਾ ਤਾਂ ਉੱਥੇ ਹੀ ਬੈਠ ਜਾਂਦਾ। ਚਾਹੇ ਕਿੰਨੀ ਪੀਤੀ ਹੁੰਦੀ। ਜਗਰੂਪ ਆਪ ਹੀ ਉਹਨੂੰ ਬੈਠਣ ਲਈ ਉਹਦਾ ਹੱਥ ਫੜਦਾ ਕਹਿੰਦਾ।
ਇੱਕ ਤਰ੍ਹਾਂ ਨਾਲ ਉਹਨੂੰ ਮਜਬੂਰ ਕਰਦਾ। ਹਾਕ ਮਾਰ ਕੇ ਉਹ ਗੇਲੋ ਤੋਂ ਪਾਣੀ ਮੰਗਵਾਉਂਦਾ ਅਤੇ ਉਹ ਇੱਕ-ਇੱਕ ਪੈੱਗ ਹੋਰ ਪੀਂਦੇ। ਬਲਵੰਤ ਬੋਤਲ ਵਿੱਚ ਬਚੀ ਪਊਆ ਕੁ ਸ਼ਰਾਬ ਨਾਲ ਲੈ ਕੇ ਆਉਂਦਾ ਸੀ, ਜਿਵੇਂ ਉਹ ਜਾਣ-ਬੁੱਝ ਕੇ ਹੀ ਇਉਂ ਕਰਦਾ ਹੋਵੇ। ਸਿਆਲਾਂ ਦੇ ਦਿਨ ਸਨ। ਇੱਕ ਆਥਣ ਉਹ ਜਗਰੂਪ ਦੀ ਬੈਠਕ ਵਿੱਚ ਹੀ ਪੀ ਰਹੇ ਸਨ। ਦੋਵੇਂ ਸਨ, ਤੀਜਾ ਕੋਈ ਨਹੀਂ ਸੀ। ਚੁੱਲ੍ਹੇ ਬੱਕਰੇ ਦਾ ਮਾਸ ਰਿੱਝ ਰਿਹਾ ਸੀ। ਹਵਾ ਵਿੱਚ ਤਿੱਖੇ ਮਸਾਲੇ ਦੀ ਸਲੂਣੀ ਮਹਿਕ ਘੁਲ ਗਈ ਸੀ। ਅਜਿਹੀ ਮਹਿਕ ਨੱਕ ਦੇ ਨੇੜੇ ਹੋਵੇ ਤਾਂ ਢਿੱਡ ਵਿੱਚ ਤਿੱਖੀ ਭੁੱਖ ਦੇ ਗਰੋਲੇ ਉੱਠਣ ਲੱਗਦੇ ਹਨ, ਹਾਜ਼ਮਾ ਭਾਫਾਂ ਛੱਡਣ ਲੱਗਦਾ ਹੈ। ਦੋ-ਦੋ ਪੈੱਗ ਮਾਰ ਕੇ ਉਹ ਅੱਧ-ਕੱਚੇ ਮਾਸ ਦੀਆਂ ਹੱਡੀਆਂ ਚੂਸਣ ਲੱਗੇ। ਮਨਪ੍ਰੀਤ ਬਿੰਦੇ-ਝੱਟੇ ਉਹਨਾਂ ਕੋਲ ਗੇੜਾ ਮਾਰਦੀ ਤਾਂ ਜਗਰੂਪ ਨੂੰ ਪਾਪਾ ਜੀ, ਪਾਪਾ ਜੀ ਅਤੇ ਬਲਵੰਤ ਨੂੰ ਤਾਇਆ ਜੀ, ਤਾਇਆ ਜੀ ਆਖਦੀ ਫਿਰਦੀ। ਬਲਵੰਤ ਨੇ ਇੱਕ ਵਾਰ ਉਹਨੂੰ ਮਿੱਠਾ-ਮਿੱਠਾ ਝਿੜਕਿਆ, "ਕੁੜੀਏ, ਚਾਚਾ ਆਖ।" "ਮੈਂ ਤੈਨੂੰ ਤਾਇਆ ਜੀ ਲੱਗਦਾਂ? ਮੈਂ ਤਾਂ ਭਾਈ ਚਾਚਾ ਆਂ ਤੇਰਾ।" ਤੇ ਫਿਰ ਕੁੜੀ ਉਹਨੂੰ ਚਾਚਾ ਜੀ ਆਖਣ ਲੱਗੀ। ਬਲਵੰਤ ਖੁਸ਼ ਸੀ। ਕੁੜੀ ਨੇ ਇਹ ਗੱਲ ਅੰਦਰ ਰਸੋਈ ਵਿੱਚ ਜਾ ਕੇ ਆਪਣੀ ਮੰਮੀ ਨੂੰ ਦੱਸੀ ਤਾਂ ਉਹ ਹੱਸਣ ਲੱਗੀ। ਗੱਲ ਸੁਣ ਕੇ ਉਹਦੇ ਅੰਦਰ ਮਸਾਲੇਦਾਰ ਮਹਿਕ ਜਿਹੀ ਇੱਕ ਤਿੱਖੀ ਜਲੂਣ ਉੱਠੀ ਸੀ। ਗਹਿਰਾ ਸੋਚਿਆ, ਬਲਵੰਤ ਚਾਚਾ ਕਾਹਦੀ ਖਾਤਰ ਬਣਦਾ ਫਿਰਦੈ? ਉਸ ਦਿਨ ਬਲਵੰਤ ਦੇ ਮਨ ਵਿੱਚ ਸ਼ਰਾਰਤ ਸੀ। ਮੀਟ ਪੂਰੀ ਤਰ੍ਹਾਂ ਬਣ ਚੁੱਕਿਆ ਸੀ। ਛੰਨਾ ਭਰ ਕੇ ਅਤੇ ਵਿੱਚ ਦੋ ਚਮਚੇ ਰੱਖ ਕੇ ਉਹ ਬੈਠਕ ਵਿੱਚ ਆਈ। ਮਨਪ੍ਰੀਤ ਆਉਂਦੀ ਤਾਂ ਉਹ ਫਿਰ ਵੀ ਨਿਆਣੀ ਸੀ, ਤੱਤਾ ਛੰਨਾ ਪੈਰਾਂ ਉੱਤੇ ਹੀ ਡੇਗ ਲੈਣਾ ਸੀ। ਉਦੋਂ ਤੱਕ ਉਹ ਦੋਵੇਂ ਪੂਰੇ ਨਸ਼ੇ ਵਿੱਚ ਸਨ। ਚਾਰ-ਚਾਰ ਪੈੱਗ ਹਲਕਿਆਂ ਵਾਂਗ ਅੰਦਰ ਸੁੱਟ ਚੁੱਕੇ ਸਨ। ਪਰ ਬਲਵੰਤ ਕੁਝ ਸੁਰਤ ਨਾਲ ਸੀ। ਛੰਨਾ ਲਿਆ ਕੇ ਗੇਲੋ ਨੇ ਮੇਜ਼ ਉੱਤੇ ਰੱਖਿਆ ਤਾਂ ਬਲਵੰਤ ਨੇ ਉਹਦੀ ਪੋਲੀ ਜਿਹੀ ਬਾਂਹ ਘੁੱਟ ਦਿੱਤੀ। ਉਸ ਵਕਤ ਜਗਰੂਪ ਉਤਾਂਹ ਛੱਤ ਵੱਲ ਝਾਕ ਰਿਹਾ ਸੀ। ਬਲਵੰਤ ਨਾਲ ਦੀ ਨਾਲ ਬੋਲਿਆ ਵੀ ਸੀ, "ਬਾਹਲੀ ਸੇਵਾ ਜਿਹੀ ਕਰਦੀ ਫਿਰਦੀ ਐਂ ਭਾਬੀ।" "ਟਿਕ ਕੇ ਬੈਠ ਵੇ ਬੰਦਿਆਂ ਵਾਂਗੂੰ।" ਗੇਲੋ ਨੇ ਉਹਦੇ ਡੌਲੇ ਦਾ ਮਾਸ ਤਿੱਖੀ ਚੂੰਢੀ ਵੱਢ ਕੇ ਜਿਵੇਂ ਖਾ ਲਿਆ ਹੋਵੇ। ਬਲਵੰਤ ਤੋਂ ਚੀਕ ਨਹੀਂ ਵੱਜੀ, ਨਹੀਂ ਤਾਂ ਦਰਦ ਦੀ ਕਸਰ ਕੋਈ ਨਹੀਂ ਸੀ। ਉਹ ਖਾਸਾ ਚਿਰ ਆਪਣੇ ਡੌਲੇ ਨੂੰ ਦੂਜੇ ਹੱਥ ਨਾਲ ਘੁੱਟ ਕੇ ਬੈਠਾ ਰਿਹਾ। ਛੰਨੇ ਦਾ ਮਾਸ ਠੰਡਾ ਹੋਈ ਜਾਂਦਾ ਸੀ। ਉਹਨੇ ਜਗਰੂਪ ਦੇ ਗੋਡੇ ਨੂੰ ਹੱਥ ਲਾ ਕੇ ਜਿਵੇਂ ਗੂੜ੍ਹੀ ਨੀਂਦ ਵਿੱਚੋਂ ਜਗਾਇਆ ਹੋਵੇ। ਜੂਪਾ ਅੱਖਾਂ ਮੀਚੀ ਬੈਠਾ ਸੀ। ਸੱਚਮੁੱਚ ਸੌਂ ਗਿਆ ਸੀ। ਉਹਨਾਂ ਨੇ ਇੱਕ-ਇੱਕ ਪੈੱਗ ਹੋਰ ਪਾਇਆ ਤੇ ਬਲਵੰਤ ਨੇ ਬੋਤਲ ਨੂੰ ਕੱਸ ਕੇ ਢੱਕਣ ਲਾ ਦਿੱਤਾ। ਪੈੱਗ ਪੀ ਕੇ ਉਹ ਛੰਨੇ ਦਾ ਮਾਲ ਸਮੇਟਣ ਲੱਗੇ। ਗੇਲੋ ਪਹਿਲਾਂ ਪੁੱਛ ਕੇ ਗਈ ਅਤੇ ਫਿਰ ਮੀਟ ਦੀਆਂ ਦੋ ਕੌਲੀਆਂ ਰੱਖ ਕੇ ਇੱਕੋ ਥਾਲੀ ਵਿੱਚ ਰੋਟੀਆਂ ਧਰ ਲਿਆਈ। ਉਹ ਰੋਟੀ ਖਾਣ ਲੱਗੇ। ਜਗਰੂਪ ਇੱਕ ਰੋਟੀ ਖਾ ਕੇ ਹੱਥ ਖੜ੍ਹਾ ਕਰ ਗਿਆ। ਬਲਵੰਤ ਨੇ ਰੱਜ ਕੇ ਰੋਟੀ ਖਾਧੀ। ਉਹ ਪਾਣੀ ਦਾ ਡੋਲੂ ਅਤੇ ਦੋ ਖਾਲੀ ਗਲਾਸ ਵੀ ਧਰ ਗਈ ਸੀ। ਜਗਰੂਪ ਉੱਥੇ ਹੀ ਮੰਜੇ ਉੱਤੇ ਟੇਢਾ ਹੋ ਗਿਆ। ਉਹਦਾ ਇੰਨਾ ਹੀ ਮਾਜਨਾ ਸੀ। ਪਾਣੀ ਪੀ ਕੇ ਅਤੇ ਹੱਥ ਧੋ ਕੇ ਬਲਵੰਤ ਵਿਹੜੇ ਵਿੱਚ ਛਿੱਟੀਆਂ ਦੇ ਢੇਰ ਪਿੱਛੇ ਪਿਸ਼ਾਬ ਕਰਨ ਚਲਿਆ ਗਿਆ। ਗੇਲੋ ਨੂੰ ਉਹਦਾ ਪਤਾ ਨਹੀਂ ਸੀ। ਉਹ ਉੱਧਰ ਛਿੱਟੀਆਂ ਦੀ ਥੱਬੀ ਲੈਣ ਗਈ ਸੀ। ਬਲਵੰਤ ਮੁੜਨ ਲੱਗਿਆ ਤਾਂ ਦੋਵੇਂ ਹੱਥਾਂ ਵਿੱਚ ਛਿੱਟੀਆਂ ਫੜੀ ਉਹ ਉਹਨੂੰ ਸਿੱਧਾ ਮੁਖ਼ਾਤਬ ਹੋਈ, "ਕਿਉਂ ਵੇ ਚਾਚਾ ਬਣਦਾ ਫਿਰਦਾ ਏਂ? ਕੀ ਸਲਾਹ ਏ ਤੇਰੀ?" "ਨਹੀਂ ਭਾਬੀ, ਤਾਇਆ ਆਖੇ ਤੋਂ ਬੰਦਾ ਬੁੜ੍ਹਾ ਜਿਹਾ ਲੱਗਣ ਲੱਗਦਾ, ਚਾਚਾ ਅਖਵਾ ਕੇ ਜਵਾਨ ਜਿਹੇ ਹੋ ਜਾਈਦਾ।" "ਹੋਰ ਤਾਂ ਕੋਈ ਗੱਲ ਨਹੀਂ, ਜੁਆਨਾਂ ਆਲੀ ਜਾਨ ਹੈਗੀ ਤੇਰੇ 'ਚ?" "ਬਥੇਰੀ ਐ, ਲਾ ਮੱਥਾ।" "ਜਾ ਵੇ ਜਾ, ਵੱਡਾ ਆਇਆ ਜਵਾਨ ਏ।" ਗੇਲੋ ਨੇ ਸੰਘ ਦਾ ਥੁੱਕ ਅੰਦਰ ਲੰਘਾਇਆ। ਮਨਪ੍ਰੀਤ ਰੋਟੀ ਖਾ ਕੇ ਕਦੋਂ ਦੀ ਸੌਂ ਚੁੱਕੀ ਸੀ। ਜਗਰੂਪ ਦੇ ਬੈਠਕ ਵਿੱਚ ਹੀ ਘੁਰਾੜੇ ਵੱਜ ਰਹੇ ਸਨ। ਗੇਲੋ ਉਹਦੇ ਉੱਤੇ ਖੇਸ ਦੇ ਆਈ ਅਤੇ ਬਲਵੰਤ ਦਾ ਹੱਥ ਫੜ ਕੇ ਉਹਨੂੰ ਸਬਾਤ ਅੰਦਰ ਲੈ ਗਈ। ਤੇ ਫਿਰ ਪੰਜਵੇਂ ਚੌਥੇ ਦਿਨ ਹੀ ਬਲਵੰਤ ਉਹਨਾਂ ਦੇ ਘਰ ਆਉਣ ਦਾ ਜੁਗਾੜ ਬਣਾ ਲੈਂਦਾ। ਉਹ ਇੱਧਰ-ਉੱਧਰ ਕਿਧਰੇ ਬਾਜ਼ਾਰ ਵਿੱਚ ਮਿਲਦੇ ਜਾਂ ਬੱਸ ਅੱਡੇ 'ਤੇ। ਇੱਕ ਦੂਜੇ ਦਾ ਹਾਲ ਪੁੱਛਣ ਲੱਗਦੇ, ਫਸਲਾਂ ਦੀਆਂ ਗੱਲਾਂ ਕਰਦੇ, ਅਸਮਾਨ ਵੱਲ ਝਾਕ ਕੇ ਮੀਂਹ-ਕਣੀ ਦਾ ਅੰਦਾਜ਼ਾ ਲਾਉਂਦੇ। ਕਦੇ ਪਟਵਾਰੀ ਨੂੰ ਜਾਂ ਪੁਲਿਸ ਵਾਲਿਆਂ ਨੂੰ ਗਾਲ੍ਹਾਂ ਕੱਢਣ ਲੱਗਦੇ। ਗੱਲਾਂ-ਗੱਲਾਂ ਵਿੱਚ ਹੀ ਪੀਣ ਦੀ ਸਲਾਹ ਬਣਾ ਲੈਂਦੇ। ਬੱਸ ਅੱਡੇ ਤੋਂ ਬਲਵੰਤ ਉਹਨੂੰ ਬੱਕਰੇ ਦਾ ਮੀਟ ਲੈ ਦਿੰਦਾ ਸੀ, ਸ਼ਰਾਬ ਦੀ ਬੋਤਲ ਵੀ। ਆਖਦਾ, "ਚੱਲ ਘਰ ਨੂੰ, ਮੀਟ ਧਰ ਲਿਓ, ਮੈਂ ਦਿਨ ਛਿਪੇ ਜਿਹੇ ਆਊਂਗਾ। ਹੋਰ ਪੀਣੀ ਹੋਈ ਤਾਂ ਫਿਰ ਤੇਰੇ ਨਾਂ ਜਾਊਗੀ, ਇਹ ਤੈਨੂੰ ਹੁਣ ਦੱਸ ਦਿੰਨਾਂ ਮੈਂ।" ਜਗਰੂਪ ਬੋਤਲ ਨੂੰ ਚਾਦਰੇ ਦੇ ਡੱਬ ਵਿੱਚ ਦੇ ਲੈਂਦਾ, ਮੀਟ ਵਾਲਾ ਲਿਫ਼ਾਫ਼ਾ ਹੱਥ ਵਿੱਚ ਫੜੀ ਜਾਂਦਾ ਤੇ ਹੌਲੀ-ਹੌਲੀ ਦਲੀਲਾਂ ਜਿਹੀਆਂ ਬਣਾਉਂਦਾ ਆਪਣੇ ਘਰ ਜਾ ਵੜਦਾ। ਹੱਥ ਵਿੱਚ ਲਿਫ਼ਾਫ਼ਾ ਦੇਖ ਕੇ ਗੇਲੋ ਪਹਿਲਾਂ ਹੀ ਤਾੜ ਜਾਂਦੀ ਕਿ ਅੱਜ ਬਲਵੰਤ ਆਊਗਾ। ਰਿੱਝ ਰਹੇ ਮਾਸ ਦੀ ਸਲੂਣੀ ਮਹਿਕ ਨਾਸਾਂ ਵਿੱਚ ਜਲੂਣ ਛੇੜਦੀ ਅਤੇ ਉਹ ਬੋਤਲ ਅੱਧੀ ਕਰ ਚੁੱਕੇ ਹੁੰਦੇ ਕਿ ਮੀਟ ਦਾ ਛੰਨਾ ਵਿੱਚ ਦੋ ਚਮਚੇ ਰੱਖ ਕੇ ਗੇਲੋ ਬੈਠਕ ਵਿੱਚ ਆਉਂਦੀ। ਬਿਜਲੀ ਦੇ ਤੇਜ਼ ਚਾਨਣ ਵਿੱਚ ਉਹਦੀਆਂ ਅੱਖਾਂ ਚਮਕ ਰਹੀਆਂ ਹੁੰਦੀਆਂ। ਉਹਦੇ ਤੁਰਨ ਦਾ, ਉਹਦੇ ਖੜ੍ਹਨ ਦਾ ਅੰਦਾਜ਼ ਬਲਵੰਤ ਨੂੰ ਪਿਆਰਾ ਲੱਗਦਾ। ਉਹ ਲਗਾਤਾਰ ਉਹਦੇ ਵੱਲ ਦੇਖ ਰਿਹਾ ਹੁੰਦਾ। ਉਹਦੇ ਹੱਥਾਂ ਦੀਆਂ ਹਰਕਤਾਂ ਰੁਕ ਜਾਂਦੀਆਂ, ਨਜ਼ਰ ਪਥਰਾ ਜਾਂਦੀ। ਉਹ ਛੇਤੀ ਹੀ ਬੈਠਕ ਵਿੱਚੋਂ ਬਾਹਰ ਹੋ ਜਾਂਦੀ, ਝੇਪ ਜਿਹੀ ਮੰਨਦੀ ਕਿ ਜਗਰੂਪ ਕਿਤੇ ਬਲਵੰਤ ਵੱਲ ਝਾਕ ਨਾ ਬੈਠੇ। ਪਰ ਉਹਦੀ ਨਿਗਾਹ ਤਾਂ ਆਪਣੇ ਊਣੇ ਗਲਾਸ ਉੱਤੇ ਟਿਕੀ ਹੁੰਦੀ। ਬਲਵੰਤ ਦਾ ਗਲਾਸ ਉਹਨੂੰ ਭਰਿਆ-ਭਰਿਆ ਲੱਗਦਾ। ਉਹ ਫ਼ੈਸਲਾ ਨਾ ਕਰ ਸਕਦਾ ਕਿ ਬਲਵੰਤ ਦਾ ਗਲਾਸ ਪਾਣੀ ਨਾਲ ਵੱਧ ਭਰਿਆ ਹੈ ਜਾਂ ਸ਼ਰਾਬ ਨਾਲ। ਛੰਨਾ ਮੁੱਕਦੇ ਨੂੰ ਉਹ ਬੋਤਲ ਸਿਰੇ ਲਾ ਦਿੰਦੇ। ਬਲਵੰਤ ਠੇਕੇਦਾਰ ਨੂੰ ਗਾਲ੍ਹਾਂ ਕੱਢਣ ਲੱਗਦਾ, "ਨਿਰਾ ਪਾਣੀ ਦਿੰਦੇ ਨੇ ਭੈਣ-ਚੋ, ਪੀਈ ਜਾਓ, ਨਾਲ ਦੀ ਨਾਲ ਲਹੀ ਜਾਂਦੀ ਐ। ਪੀਣ 'ਚ ਜਮਾਂ ਕੌੜੀ, ਵਿੱਚ ਪਤਾ ਨਹੀਂ ਕੀ ਪਾਉਂਦੇ ਨੇ ਧੀ ਦੇ ਜਾਰ।" ਜਗਰੂਪ ਕੀਤੂ ਨੂੰ ਭੇਜਦਾ, "ਜਾ ਅੱਡੇ 'ਤੇ ਜਾ ਓਏ, ਆਖੀਂ ਮੈਨੂੰ ਬੰਤ ਨੇ ਭੇਜਿਆ ਏ, ਬੋਤਲ ਫੜ ਕੇ ਲਿਆ, ਮੇਰੇ ਨਾਂ ਲਿਖਣੀ ਐ, ਚੰਗਾ।" ਕੀਤੂ ਪੰਜਾਂ-ਸੱਤਾਂ ਮਿੰਟਾਂ ਵਿੱਚ ਹੀ ਆ ਜਾਂਦਾ ਸੀ। ਪਿੰਡ ਦੀਆਂ ਪੱਕੀਆਂ ਸੜਕਾਂ ਸਨ, ਸਾਈਕਲ 'ਤੇ ਕੀ ਲੱਗਦਾ। ਕੀਤੂ ਰੋਟੀ ਖਾ ਕੇ ਘਰ ਨੂੰ ਵਗ ਜਾਂਦਾ। ਉਸ ਦਿਨ ਉਹਨੂੰ ਮੌਜਾਂ ਲੱਗ ਜਾਂਦੀਆਂ। ਮੀਟ ਨਾਲ ਰੋਟੀ ਮਿਲਦੀ। ਬਲਵੰਤ ਉਹਦੇ ਗਲਾਸ ਵਿੱਚ ਵੀ ਇੱਕ ਪੈੱਗ ਪਾ ਦਿੰਦਾ ਸੀ। ਉਹ ਦੂਜੀ ਬੋਤਲ ਚਿਰ ਲਾ ਕੇ ਪੀਂਦੇ। ਬਲਵੰਤ ਜਾਣ-ਬੁੱਝ ਕੇ ਹਨੇਰਾ ਕਰੀ ਜਾਂਦਾ, ਆਪ ਛੋਟਾ ਪੈੱਗ ਪਾਉਂਦਾ, ਨਾਲ ਦੀ ਨਾਲ ਉਹਨੂੰ ਪਾਣੀ ਦਾ ਭਰ ਲੈਂਦਾ। ਜਗਰੂਪ ਦਾ ਗਲਾਸ ਭਰ ਦਿੰਦਾ, ਪਾਣੀ ਥੋੜ੍ਹਾ ਪਾਉਂਦਾ। ਭੁੱਕੀਆਂ ਫੀਮਾਂ ਖਾਣ ਵਾਲੇ ਬੰਦੇ ਨੂੰ ਫਿਰ ਸ਼ਰਾਬ ਵੀ ਘੱਟ ਚੜ੍ਹਦੀ। ਮਨਪ੍ਰੀਤ ਰੋਟੀ ਖਾ ਕੇ ਸੌਂ ਚੁੱਕੀ ਹੁੰਦੀ। ਗੇਲੋ ਦੋ-ਤਿੰਨ ਵਾਰ ਰੋਟੀ ਨੂੰ ਕਹਿ ਕੇ ਜਾਂਦੀ। ਅਖ਼ੀਰ ਉਹ ਰੋਟੀ ਖਾ ਲੈਂਦੇ। ਜਗਰੂਪ ਇੱਕੋ ਰੋਟੀ ਖਾਂਦਾ ਤੇ ਉਸੇ ਮੰਜੇ ਉੱਤੇ ਟੇਢਾ ਹੋ ਜਾਂਦਾ। ਗੇਲੋ ਉਹਦੇ ਉੱਤੇ ਖੇਸ ਦੇਣ ਆਉਂਦੀ ਤਾਂ ਉਹ ਘਰਾੜੇ ਮਾਰ ਰਿਹਾ ਹੁੰਦਾ। ਬਲਵੰਤ ਰੋਟੀ ਖਾ ਕੇ ਹੱਥ ਧੋ ਲੈਂਦਾ। ਉਹ ਇੱਕ ਦੂਜੇ ਵੱਲ ਝਾਕਦੇ ਤੇ ਸਬਾਤ ਵੱਲ ਤੁਰ ਪੈਂਦੇ। ਕਦੇ ਬਲਵੰਤ ਖੇਤ ਨਾ ਗਿਆ ਹੁੰਦਾ ਅਤੇ ਦਿਨ ਵੇਲੇ ਹੀ ਜਗਰੂਪ ਦੇ ਘਰ ਚਲਿਆ ਜਾਂਦਾ। ਆਂਢੀ-ਗੁਆਂਢੀ ਸਮਝਦੇ ਕਿ ਉਹਨਾਂ ਕੋਲ ਇਹਨਾਂ ਦੀ ਜ਼ਮੀਨ ਹੈ, ਬਲਵੰਤ ਕਿਸੇ ਕੰਮ ਨੂੰ ਆਇਆ ਹੋਵੇਗਾ। ਜਗਰੂਪ ਉਸ ਵਕਤ ਭੁੱਕੀ ਖਾ ਕੇ ਬੈਠਕ ਵਿੱਚ ਬੇਸੁੱਧ ਹੋਇਆ ਪਿਆ ਹੁੰਦਾ। ਉਹ ਬਲਵੰਤ ਨਾਲ ਬੈਠ ਕੇ ਗੱਲ ਕਰਨ ਜੋਗਾ ਵੀ ਨਾ ਹੁੰਦਾ। ਮਸਾਂ ਅੱਖਾਂ ਖੋਲ੍ਹਦਾ ਤੇ ਫਿਰ ਡਿੱਗ ਪੈਂਦਾ। ਉਹਦਾ ਨਿੱਤ ਦਾ ਹੀ ਇਹ ਹਾਲ ਸੀ। ਤੜਕੇ ਅਫ਼ੀਮ ਖਾ ਕੇ ਮੰਜਾ ਛੱਡਦਾ, ਦੁਪਹਿਰ ਤੋਂ ਬਾਅਦ ਭੁੱਕੀ ਅਤੇ ਫਿਰ ਆਥਣ ਨੂੰ ਦਾਰੂ। ਕੁੜੀ ਮਨਪ੍ਰੀਤ ਤੋਂ ਸਕੂਲੋਂ ਨਹੀਂ ਮੁੜੀ ਹੁੰਦੀ ਸੀ।
ਗੇਲੋ ਨੂੰ ਪਤਾ ਹੁੰਦਾ ਕਿ ਉਹਨੇ ਕਿੰਨੇ ਵਜੇ ਘਰ ਆਉਣਾ ਹੈ। ਉਹਨਾਂ ਨੂੰ ਵਕਤ ਮਿਲ ਜਾਂਦਾ ਸੀ। ਪਿੱਛੋਂ ਬੈਠਕ ਵਿੱਚ ਬੈਠ ਕੇ ਹੀ ਗੇਲੋ ਤੇ ਬਲਵੰਤ ਖੇਤਾਂ ਦੀਆਂ ਗੱਲਾਂ ਕਰਨ ਲੱਗਦੇ। ਜਾਣ ਕੇ ਹੀ ਦੂਰ-ਦੂਰ ਬੈਠਦੇ, ਨੀਵਾਂ ਨਹੀਂ ਬੋਲਦੇ ਸਨ। ਕਦੇ ਗੇਲੋ ਮਨਪ੍ਰੀਤ ਦੀ ਪੜ੍ਹਾਈ ਦੀਆਂ ਗੱਲਾਂ ਕਰਦੀ, ਕਦੇ ਮੌੜਾਂ ਦੀਆਂ ਗੱਲਾਂ ਕਰਕੇ ਮਾਮੇ-ਮਾਮੀ ਨੂੰ ਯਾਦ ਕਰਦੀ। ਮਾਮਾ-ਮਾਮੀ ਮਰ ਚੁੱਕੇ ਸਨ, ਹੁਣ ਮਾਮੇ ਦੇ ਮੁੰਡੇ ਸਨ ਜੋ ਖੇਤੀ ਦਾ ਕੰਮ ਕਰਦੇ। ਗੇਲੋ ਉਹਨਾਂ ਦੀ ਤਾਰੀਫ਼ ਕਰਦੀ। ਆਖਦੀ, ਬਲਾ ਈ ਚੰਗੇ ਨੇ ਮਾਮੇ ਦੇ ਪੁੱਤ। ਜਦੋਂ ਜਾਵਾਂ, ਹੱਥੀਂ ਛਾਵਾਂ ਕਰਦੇ ਨੇ। ਭਰਜਾਈਆਂ ਉਦੂੰ ਚੰਗੀਆਂ, ਵਿਚਾਰੀਆਂ ਨੇ ਕਦੇ ਮੱਥੇ ਵੱਟ ਨਹੀਂ ਪਾਇਆ। ਜਗਰੂਪ ਕੋਲ ਹੀ ਮੰਜੇ ਉੱਤੇ ਪਿਆ ਹੁੰਦਾ। ਉਹਨੂੰ ਕੋਈ ਪਤਾ ਨਾ ਹੁੰਦਾ ਕਿ ਘਰ ਵਿੱਚ ਕੌਣ ਆਇਆ ਹੈ ਤੇ ਕੀ ਗੱਲਾਂ ਹੋ ਰਹੀਆਂ ਹਨ। ਉਹਦੀਆਂ ਗੱਲਾਂ ਕਰ-ਕਰ ਉਹ ਹੱਸਣ ਲੱਗਦੇ। ਕਦੇ ਗੇਲੋ ਉਦਾਸ ਹੋ ਜਾਂਦੀ ਅਤੇ ਅੱਖਾਂ ਭਰ ਲੈਂਦੀ। ਤੂੰ ਭਾਬੀ ਐਂ ਚਿੱਤ ਨਾ ਡੇਗਿਆ ਕਰ, ਅਸੀਂ ਹੈਗੇ ਆਂ ਜਦੋਂ ਤੇਰੇ ਨਾਲ ਖੜ੍ਹਾਂਗੇ ਹਮੇਸ਼ਾ। ਇਹ ਤਾਂ ਬਣਿਆ ਰਹਿੰਦਾ ਏ। ਚੱਲ, ਮੇਰੀ ਤਾਂ ਲੰਘ ਜੂਗੀ, ਕੁੜੀ ਦਾ ਮੈਂ ਕੀ ਕਰੂੰਗੀ? ਦਿਨੋਂ-ਦਿਨ ਵੱਡੀ ਹੁੰਦੀ ਜਾਂਦੀ ਐ, ਕੱਲ੍ਹ ਨੂੰ ਵਿਆਹੀ ਜਾਣਾ ਇਹਨੇ। ਕੁੜੀ ਹੁਸ਼ਿਆਰ ਐ ਤੇਰੀ, ਇਹਨੂੰ ਪੜ੍ਹਾਈ ਚੱਲ, 10-12 ਜਮਾਤਾਂ ਪਾਸ ਕਰ ਲੈ। ਆਪਾਂ ਵਿਆਹ ਲਾਂਗੇ ਇਹਨੂੰ, ਵਧੀਆ ਘਰ ਟੱਕਰੂਗਾ। ਜਮਾਈ ਨੂੰ ਘਰੇ ਰੱਖ ਲਈਂ, ਉਹ ਤੇਰਾ ਪੁੱਤ ਬਣ ਕੇ ਰਹੂ, ਜਦੋਂ ਜ਼ਮੀਨ ਐ ਐਨੀ ਤੇਰੇ ਕੋਲ। ਜੇ ਇਹੀ ਸੁਧਰ ਜੇ। ਇਹ ਨਹੀਂ ਸੁਧਰਦਾ ਭਾਬੀ ਹੁਣ, ਇਹ ਤਾਂ ਐਂ ਈ ਰਹੂ, ਇਹਦੀ ਆਸ ਛੱਡ ਦੇ। ਚਾਹੇ ਕਿਹਾ ਜਿਹਾ ਏ, ਸਿਰ ਦਾ ਸਾਈਂ ਐ, ਐਂ ਕਿਵੇਂ ਛੱਡ ਦਿਆਂ ਮੈਂ ਇਹਨੂੰ? ਦਾਰੂ ਪੀਈ ਜਾਵੇ ਬੱਸ, ਭੁੱਕੀ ਅਫ਼ੀਮ ਨਾ ਖਾਵੇ। ਦੇਖ ਕੀ ਹਾਲ ਐ ਇਹਦਾ, ਹੈ ਕੋਈ ਸੁਰਤ ਜੱਗ ਜਹਾਨ ਦੀ? ਕੋਈ ਨਾ ਭਾਬੀ, ਤੂੰ ਦਿਲ ਧਰ। ਬਲਵੰਤ ਆਪ ਉੱਠ ਕੇ ਗੇਲੋ ਦਾ ਮੋਢਾ ਫੜਦਾ, ਉਹ ਜ਼ਖ਼ਮੀ ਘੁੱਗੀ ਵਾਂਗ ਤੜਫ਼ ਰਹੀ ਹੁੰਦੀ। ਇੰਜ ਕਦੇ-ਕਦੇ ਬਲਵੰਤ ਨਾਲ ਗੱਲਾਂ ਕਰਕੇ ਉਹ ਆਪਣਾ ਮਨ ਹੌਲਾ ਕਰ ਲੈਂਦੀ। ਪਰ ਉਹਨੂੰ ਕਿਧਰੇ ਵੀ ਤਸੱਲੀ ਨਹੀਂ ਸੀ। ਉਹਦੇ ਲਈ ਸਭ ਕੁਝ ਵਕਤ ਨੂੰ ਧੱਕਾ ਸੀ। ਉਹ ਇਕੱਲੀ ਬੈਠੀ ਪਿਛਾਂਹ ਨੂੰ ਮੁੜ ਜਾਂਦੀ। ਬਚਿੱਤਰ ਨੂੰ ਉਹਦਾ ਕੋਈ ਸੰਸਾ ਨਹੀਂ ਸੀ। ਜਦੋਂ ਪਿਓ ਬੈਠਾ ਸੀ, ਉਹਨੂੰ ਭੈਣ ਦਾ ਕਾਹਦਾ ਸੰਸਾ ਹੁੰਦਾ? ਪਿਓ ਸੀ ਬੱਸ। ਉਹਨੂੰ ਪਤਾ ਨਹੀਂ ਕਿਹੜੇ ਮਹਾਰਾਜਾ ਪਟਿਆਲੇ ਦੀ ਉਡੀਕ ਸੀ। ਦੁਨੀਆਂ ਦਾ ਕੋਈ ਵੀ ਮੁੰਡਾ ਉਹਨੂੰ ਪਸੰਦ ਨਹੀਂ ਸੀ। ਉਹ ਤਾਂ ਬੱਸ ਉਹਨੂੰ ਵੱਡੀ ਹੁੰਦੀ ਨੂੰ ਦੇਖਦਾ ਰਹਿੰਦਾ। ਇਹੀ ਤਾਂ ਉਮਰ ਹੁੰਦੀ ਹੈ ਕਿ ਕੁੜੀ ਨੂੰ ਉਹਦਾ ਕੋਈ ਹਾਣੀ ਮਿਲੇ। ਉਹਨਾਂ ਝੱਲ-ਬਲੱਲੇ ਜਿਹੇ ਦਿਨਾਂ ਵਿੱਚ ਰਾਮਾ ਪਤਾ ਨਹੀਂ ਉਹਨੂੰ ਕਿਵੇਂ ਆ ਟੱਕਰਿਆ ਸੀ। ਫਿਰ ਤਾਂ ਜਿਵੇਂ ਉਹਨਾਂ ਨੂੰ ਕਿਸੇ ਦੀ ਪਰਵਾਹ ਹੀ ਨਹੀਂ ਸੀ। ਕਿਸੇ ਦਾ ਕੋਈ ਭੈਅ ਨਹੀਂ ਰਹਿ ਗਿਆ ਸੀ। ਕੋਈ ਨਿੰਦ ਵਿਚਾਰ ਨਹੀਂ ਸੀ। ਉਹਨਾਂ ਨੂੰ ਕੋਈ ਰੁਕਾਵਟ ਨਹੀਂ ਸੀ ਤੇ ਫਿਰ ਇਹਨਾਂ ਸੰਬੰਧਾਂ ਦਾ ਕੋਈ ਭਵਿੱਖ ਵੀ ਨਹੀਂ ਸੀ। ਉਹ ਦੇਹ ਪੱਖੋਂ ਹੌਲੇ-ਫੁੱਲ ਹੋ ਕੇ ਅਗਲੇ ਬਿੰਦ ਹੀ ਦੁਬਾਰਾ ਭਰਨ ਲੱਗਦੇ। ਇਹ ਸਿਲਸਿਲਾ ਕਿੰਨੇ ਸਾਲ ਜਾਰੀ ਰਹਿਣਾ ਸੀ, ਉਹਨਾਂ ਦੋਵਾਂ ਨੂੰ ਕੋਈ ਪਤਾ ਨਹੀਂ ਸੀ। ਇਹ ਸਿਲਸਿਲਾ ਕਿਸ ਮੋੜ ਉੱਤੇ ਆ ਕੇ ਖ਼ਤਮ ਹੋਵੇਗਾ, ਇਹਦਾ ਕੋਈ ਗਿਆਨ ਨਹੀਂ ਸੀ। ਉਹਨਾਂ ਦੇ ਸੁਪਨੇ ਵਿੱਚ ਵੀ ਨਹੀਂ ਸੀ ਕਿ ਇਹ ਸੰਬੰਧ ਇੰਜ ਦੀ ਭਿਆਨਕ ਸ਼ਕਲ ਅਖ਼ਤਿਆਰ ਕਰ ਲੈਣਗੇ। ਰਾਮੇ ਦਾ ਕਤਲ ਅਤੇ ਉਹਦਾ ਆਪਣਾ ਇਹ ਹਾਲ ਹੋਵੇਗਾ ਕਿ ਪਿੰਡੋਂ ਹੀ ਕੱਢ ਦਿੱਤਾ ਜਾਵੇ, ਜਿਵੇਂ ਉਹ ਉੱਥੋਂ ਦੀ ਧੀ ਹੋਵੇ ਹੀ ਨਾ। ਕੀ ਮੈਨੂੰ ਇਸ ਗੁਨਾਹ ਦੀ ਐਡੀ ਵੱਡੀ ਸਜ਼ਾ ਮਿਲਣੀ ਸੀ? ਉਹ ਸੋਚਦੀ ਅਤੇ ਸੋਚਦੀ ਹੀ ਰਹਿ ਜਾਂਦੀ। ਉਸ ਗੁਨਾਹ ਦੀ ਐਡੀ ਸਜ਼ਾ ਮਿਲੀ ਕਿ ਉਹਨੂੰ ਪਿੰਡੋਂ ਹੀ ਕੱਢ ਦਿੱਤਾ ਗਿਆ। ਨਾਲ ਦੀ ਨਾਲ ਉਹਦੇ ਪੱਲੇ ਇਹ ਟੁੱਟੜਾ ਭੰਗੀ ਪੋਸਤੀ ਪੈ ਗਿਆ। ਸਰੀਰ ਪੱਖੋਂ ਵੀ ਸਾਬਤ ਨਹੀਂ ਸੀ ਨਿਮਾਣਾ। ਇਹ ਕੁੜੀ ਪਤਾ ਨਹੀਂ ਕਿਵੇਂ ਅਤੇ ਕਦੋਂ ਉਹਦੇ ਢਿੱਡ ਪੈ ਗਈ, ਨਹੀਂ ਤਾਂ ਉਹਨੂੰ ਕੋਈ ਇੱਕ ਦਿਨ ਵੀ ਯਾਦ ਨਹੀਂ ਹੈ ਜਦੋਂ ਜਗਰੂਪ ਉਹਨੂੰ ਪੂਰਾ ਮਰਦ ਲੱਗਿਆ ਹੋਵੇ। ਟੁੱਟੇ ਪੱਟ ਵਾਲਾ, ਲੱਤ ਪੂਰੀ ਨਹੀਂ ਮੁੜਦੀ, ਇਉਂ ਲੱਗਦਾ ਜਿਵੇਂ ਇੱਕ ਟੰਗ ਚੁੱਕ ਕੇ ਕੁੱਤਾ ਪਿਸ਼ਾਬ ਕਰਦਾ ਹੋਵੇ। ਪਿਸ਼ਾਬ ਹੀ ਕਰਦਾ ਸੀ ਗੰਦਾ, ਨਹੀਂ ਤਾਂ ਉਹਦੇ ਵਿੱਚ ਦੇਹ ਸੁੱਖ ਕਿੱਥੇ ਸੀ?
ਇਹ ਬਲਵੰਤ ਹੁਣ ਉਹਨੂੰ ਪੂਰਾ ਦੇਹ ਸੁੱਖ ਦਿੰਦਾ। ਬਲਵੰਤ ਕਰਕੇ ਉਹਨੂੰ ਜਗਰੂਪ ਭੁੱਲਿਆ ਹੋਇਆ ਸੀ। ਬਲਵੰਤ ਕਰਕੇ ਉਹਨੂੰ ਰਾਮਾ ਯਾਦ ਆ ਜਾਂਦਾ। ਬਲਵੰਤ ਰਾਮੇ ਜਿਹਾ ਹੀ ਸੀ, ਗੋਰਾ ਚਿੱਟਾ, ਓਡਾ ਹੀ ਕੱਦ, ਉਹੀ ਅੰਗ ਪੈਰ। ਉਹਦੇ ਤੇਜ਼ ਵਗਦੇ ਸਾਹ ਰਾਮੇ ਦੇ ਸਾਹ ਲੱਗਦੇ। ਉਸ ਸਮੇਂ ਉਹ ਅੱਖਾਂ ਮੀਚ ਲੈਂਦੀ ਅਤੇ ਰਾਮੇ ਦਾ ਧਿਆਨ ਧਰਦੀ। ਉਹਦੇ ਪਿੰਡੇ ਵਿੱਚ ਉਹੀ ਰਾਮੇ ਦੇ ਪਿੰਡੇ ਦੀ ਗੰਧ ਸੀ। ਇੱਕ ਦਿਨ ਗੇਲੋ ਨੇ 15-20 ਕਿੱਲੋ ਕਣਕ ਛੰਡ ਸੰਵਾਰ ਕੇ ਪੀਹਣਾ ਤਿਆਰ ਕੀਤਾ ਤੇ ਗੱਟਾ ਬੋਰੀ ਕੀਤੂ ਦੇ ਸਿਰ 'ਤੇ ਚੁਕਵਾ ਕੇ ਕਹਿੰਦੀ, "ਚੱਲ ਵੇ, ਮੈਂ ਨਾਲ ਚੱਲਦੀ ਆਂ ਤੇਰੇ ਆਟੇ ਦੀ ਮਸ਼ੀਨ 'ਤੇ, ਆਖਾਂ ਉਹਨੂੰ ਜਾ ਕੇ ਵੇ ਹਰ ਵਾਰੀ ਮੋਟਾ ਪੀਹ ਕੇ ਭੇਜਦਾ ਏਂ।" ਕੀਤੇ ਨੂੰ ਲੱਗਿਆ ਜਿਵੇਂ ਚਾਚੀ ਨੂੰ ਕੋਈ ਸ਼ੱਕ ਹੋ ਗਿਆ ਹੋਵੇ। ਗੱਟਾ ਚੁੱਕੀ ਉਹ ਗੇਲੋ ਦੇ ਅੱਗੇ-ਅੱਗੇ ਸੋਚਦਾ ਜਾ ਰਿਹਾ ਸੀ, ਮੈਂ ਤਾਂ ਦੂਜੇ ਪਾਲੀਆਂ ਆਂਗੂੰ ਕਦੇ ਕੀਤਾ ਨਹੀਂ। ਨਾ ਪੀਹਣੇ 'ਚੋਂ ਕਦੇ ਦਾਣੇ ਕੱਢੇ ਆ, ਨਾ ਈ ਪੈਸੇ ਮਾਰੇ। ਪਹਿਲਾਂ ਤਾਂ ਉਹ ਕਿੰਨੇ ਸਾਲਾਂ ਤੋਂ ਕੱਲਾ ਈ ਜਾਂਦਾ ਰਿਹਾ ਮਸ਼ੀਨ 'ਤੇ, ਅੱਜ ਚਾਚੀ ਨਾਲ ਕਿਉਂ ਆਈ ਐ? ਕੰਡੇ 'ਤੇ ਪੀਹਣਾ ਜੁਖਾ ਕੇ ਕੀਤੂ ਨੇ ਅੰਦਰ ਚੱਕੀ ਉੱਤੇ ਰੱਖਿਆ ਤਾਂ ਉਹ ਉਹਦੇ ਨਾਲ ਹੀ ਖੜ੍ਹੀ ਸੀ। ਇੱਕ ਘਸਿਆ ਜਿਹਾ ਬੰਦਾ ਇੱਕ ਅੱਖ ਮੀਚ ਕੇ ਛੈਣੀ ਉੱਤੇ ਨਿੱਕੀ ਹਥੌੜੀ ਮਾਰ ਰਿਹਾ ਸੀ। ਉਹ ਬਹੁਤ ਕਾਹਲ ਵਿੱਚ ਲੱਗਦਾ ਸੀ। ਦਿਨ ਖਾਸਾ ਚੜ੍ਹ ਆਇਆ ਸੀ ਅਤੇ ਉਹਦਾ ਪੱਥਰ ਹਾਲੇ ਅੱਧ ਤੋਂ ਵੱਧ ਰੋਹਣ ਵਾਲਾ ਪਿਆ ਸੀ। ਜੂੜੀ ਲੈ ਕੇ ਉਹ ਪੱਥਰ ਦੀਆਂ ਕੰਕਰਾਂ ਹੂੰਝਦਾ ਬਿੰਦੇ-ਬਿੰਦੇ ਮਾਲਕ ਵੱਲ ਨਿਗਾਹ ਵੀ ਮਾਰ ਜਾਂਦਾ, ਜੋ ਕੰਡੇ 'ਤੇ ਬੈਠਾ ਕਿਸੇ ਹਿਸਾਬ-ਕਿਤਾਬ ਵਿੱਚ ਗੁੰਮ ਸੀ। "ਵੇ ਭਾਈ, ਗੱਲ ਸੁਣੀਂ ਮੇਰੀ।" ਗੇਲੋ ਨੇ ਉਹਨੂੰ ਰੋਕਿਆ। ਖੱਬੇ ਹੱਥ ਵਿੱਚ ਛੈਣੀ, ਸੱਜੇ ਹੱਥ ਵਿੱਚ ਹਥੌੜੀ, ਉਹ ਉਸੇ ਆਸਣ ਵਿੱਚ ਬੈਠਾ ਔਰਤ ਵੱਲ ਟੇਢਾ ਝਾਕਿਆ। ਪੁੱਛਿਆ, "ਹਾਂ, ਬੋਲ ਭਾਈ।" "ਤੇਰੇ ਗਲ ਜਿਹੜਾ ਕਮੀਜ਼ ਐ, ਇਹ ਮੈਨੂੰ ਦੇ ਦੇ। ਮੈਂ ਘਰੋਂ ਤੈਨੂੰ ਏਸ ਮੁੰਡੇ ਹੱਥ ਨਵਾਂ ਕਮੀਜ਼ ਭੇਜ ਦਿੰਨੀ ਆਂ।" ਉਹ ਨਿੱਕਾ-ਨਿੱਕਾ ਹੱਸਿਆ, "ਕੁੜਤਾ ਭਾਈ ਤੂੰ ਮੇਰਾ ਕੀ ਕਰਨਾ ਏ?" ਹੁਣ ਉਹ ਉਹਦੇ ਵੱਲ ਸਿੱਧਾ ਦੇਖ ਰਿਹਾ ਸੀ। "ਮੈਨੂੰ ਇਹ ਕੁੜਤਾ ਚਾਹੀਦਾ, ਇੱਕ ਟੂਣਾ ਕਰਨਾ ਮੈਂ।" ਉਹ ਅਧੀਨ ਹੋਈ ਖੜ੍ਹੀ ਸੀ। "ਟੂਣਾ? ਟੂਣਾ ਕਿਤੇ ਮੇਰੇ 'ਤੇ ਨਾ ਪੈ ਜੇ, ਊਈਂ ਮਾਰਿਆ ਜਾਵਾਂ ਗਰੀਬ ਮੈਂ। ਮੈਂ ਤਾਂ ਬਾਲ ਬੱਚੇਦਾਰ ਆਂ ਭਾਈ।" "ਨਹੀਂ ਵੀਰਾ, ਤੈਨੂੰ ਕੁਛ ਨਹੀਂ ਹੁੰਦਾ, ਮੈਨੂੰ ਕਿਸੇ ਸਿਆਣੇ ਨੇ ਦੱਸਿਆ।" "ਤੂੰ ਕੌਣ ਏਂ ਭਾਈ?" ਉਹਨੂੰ ਕੋਈ ਸ਼ੱਕ ਸੀ। "ਮੈਂ ਤਾਂ ਵੀਰਾ ਸੂਬੇਦਾਰ ਹਿੰਮਤ ਸੂਹ ਦੀ ਨੂੰਹ ਆਂ, ਜਗਰੂਪ ਦੇ ਘਰੋਂ।" "ਅੱਛਿਆ, ਅੱਛਿਆ, ਜੂਪੇ ਦੀ ਬਹੂ। ਪਹਿਲਾਂ ਨਹੀਂ ਦੇਖਿਆ ਭਾਈ ਤੈਨੂੰ ਮੈਂ। ਜੂਪਾ ਤਾਂ ਆਉਂਦਾ ਹੁੰਦਾ। ਲਾਲੇ ਕੋਲ ਕਿੰਨਾ-ਕਿੰਨਾ ਚਿਰ ਬੈਠਾ ਰਹਿੰਦਾ।" ਉਹਨੇ ਗੇਲੋ ਦੇ ਸਰੀਰ ਵੱਲ ਬੜੇ ਗਹੁ ਨਾਲ ਸਿਰ ਤੋਂ ਪੈਰਾਂ ਤੱਕ ਦੇਖਿਆ। "ਹਾਂ ਵੀਰਾ।" "ਫਿਰ ਸਹੁਰੀਏ, ਨਵੇਂ ਕਮੀਜ਼ ਨੂੰ ਕੀ ਐ? ਮੇਰੇ ਕੋਲ ਦੋ ਨੇ, ਇੱਕ ਔਹ ਵਾਧੂ ਪਿਆ ਏ ਕਿੱਲੇ 'ਤੇ ਟੰਗਿਆ, ਉਹ ਲੈ ਜਾ। ਮੈਨੂੰ ਨੰਗਾ ਕਾਹਨੂੰ ਕਰਦੀ ਐਂ?" ਉਹਨੇ ਵਾਧੂ ਗੱਲ ਨਹੀਂ ਕੀਤੀ। ਉਹਦੀ ਛੈਣੀ ਹਥੌੜੀ ਫਿਰ ਚੱਲਣ ਲੱਗੀ। ਕਿੱਲੇ ਟੰਗਿਆ ਕੁੜਤਾ ਲੈ ਕੇ ਉਹਨੇ ਗੁੱਛਾ-ਮੁੱਛਾ ਕੀਤਾ ਤੇ ਨੱਕ ਨੂੰ ਲਾ ਲਿਆ। ਕੱਪੜੇ ਵਿੱਚ ਆਟੇ ਤੇ ਪਿੰਡੇ ਦੇ ਮੁੜ੍ਹਕੇ ਦੀ ਰਲੀ-ਮਿਲੀ ਬੋ ਸੀ। ਇੱਕ ਜਾਣੀ-ਪਛਾਣੀ ਬੋ। ਥਾਈਂ ਖੜ੍ਹੀ ਦਾ ਉਹਦਾ ਸਰੀਰ ਜਿਵੇਂ ਪਿਘਲਣ ਲੱਗਿਆ ਹੋਵੇ। ਉਹਨੂੰ ਲੱਗਿਆ ਉਹ ਚੱਠੀ ਗੁੱਜਰਮੱਲ ਦੀ ਮਸ਼ੀਨ ਵਿੱਚ ਆਟਾ ਚੱਕੀ ਵਾਲੇ ਕਮਰੇ ਵਿਚਕਾਰ ਖੜ੍ਹੀ ਐ। ਲੱਕੜ ਦੇ ਫੱਟਿਆਂ ਦੀ ਛੱਤ ਉੱਤੇ ਪੀਹਣੇ ਦੀਆਂ ਬੋਰੀਆਂ ਦਾ ਢੇਰ, ਚੱਕੀ ਦੀ ਟੀਪ ਦਾ ਉਹੀ ਨੀਲਾ ਰੰਗ, ਓਡਾ ਹੀ ਕਮਰਾ ਤੇ ਕਮਰੇ ਦੇ ਲੈਂਟਰ ਤੋਂ ਥੱਲੇ ਲਟਕਦੇ ਮੱਕੜੀਆਂ ਦੇ ਚਿੱਟੇ ਜਾਲੇ। ਇਸ ਕਮਰੇ ਵਿੱਚ ਉਹ ਕਿੰਨੀ ਵਾਰ ਰਾਮੇ ਕੋਲ ਵੱਡੇ ਤੜਕੇ ਆਈ ਸੀ। ਦੋ-ਤਿੰਨ ਦਿਨਾਂ ਬਾਅਦ ਜਦੋਂ ਇੱਕ ਆਥਣ ਬਲਵੰਤ ਉਹਨਾਂ ਦੇ ਘਰ ਆਇਆ ਤਾਂ ਪਹਿਲਾਂ ਵਾਂਗ ਹੀ ਚੁੱਲ੍ਹੇ ਉੱਤੇ ਬੱਕਰੇ ਦਾ ਮਾਸ ਰਿੱਝਣ ਲੱਗਿਆ। ਪਹਿਲਾਂ ਵਾਂਗ ਹੀ ਉਹ ਬੈਠਕ ਵਿੱਚ ਬੈਠ ਕੇ ਪੀਹ ਰਹੇ ਸਨ।
ਉਹ ਪਹਿਲਾਂ ਵਾਂਗ ਹੀ ਬੈਠਕ ਵਿੱਚ ਮੀਟ ਦਾ ਛੰਨਾ ਲੈ ਕੇ ਗਈ ਸੀ। ਪਹਿਲਾਂ ਵਾਂਗ ਹੀ ਉਹਨਾਂ ਦੋਹਾਂ ਨੇ ਰੋਟੀ ਖਾਧੀ ਸੀ ਅਤੇ ਜਗਰੂਪ ਆਪਣੇ ਮੰਜੇ ਉੱਤੇ ਲੁੜਕ ਗਿਆ ਸੀ। ਮਨਪ੍ਰੀਤ ਸੌਂ ਚੁੱਕੀ ਸੀ। ਪਹਿਲਾਂ ਵਾਂਗ ਹੀ ਬਲਵੰਤ ਉਹਦੇ ਨਾਲ ਸਬਾਦ ਵਿੱਚ ਆਇਆ ਸੀ। ਉਹ ਉਹਦੇ ਗਲ ਦਾ ਕੁੜਤਾ ਲਾਹੁਣ ਲੱਗੀ। ਉਹ ਦੇਖੀ ਜਾ ਰਿਹਾ ਸੀ। ਕੰਧ ਉੱਤੇ ਮੱਧਮ ਰੌਸ਼ਨੀ ਦਾ ਬੱਲਬ ਜਗ ਰਿਹਾ ਸੀ। ਉਹਨੇ ਬਲਵੰਤ ਨੂੰ ਆਟਾ ਚੱਕੀ ਵਾਲਾ ਕੁੜਤਾ ਦਿੱਤਾ ਤੇ ਕਾਹਲ ਨਾਲ ਕਿਹਾ, "ਆਹ ਪਾ ਪਹਿਲਾਂ।" ਕੁੜਤਾ ਤਾਂ ਉਹਨੇ ਪਾ ਲਿਆ, ਉਹਦੇ ਨੱਕ ਨੂੰ ਗਲੇ ਸੜੇ ਆਟੇ ਦੀ ਬਦਬੂ ਚੜ੍ਹੀ ਤਾਂ ਉਹ ਖੰਘਣ ਲੱਗ ਪਿਆ। ਬੋਲਿਆ, "ਇਹ ਕੀ ਨਵਾਂ ਟਟਵੈਰ ਖੜ੍ਹਾ ਕਰਤਾ? ਬੱਸ ਇਹ ਪਾਈ ਰੱਖ।" ਗੇਲੋ ਦੀਆਂ ਅੱਖਾਂ ਬੰਦ ਸਨ। ਉਹ ਪਤਾ ਨਹੀਂ ਕਿੱਥੇ ਪਹੁੰਚੀ ਹੋਈ ਸੀ। ਤੇ ਫਿਰ ਬਲਵੰਤ ਜਦੋਂ ਵੀ ਗੇਲੋ ਕੋਲ ਆਉਂਦਾ, ਪਹਿਲਾਂ ਉਹਨੂੰ ਉਹ ਗਲਿਆ-ਸੜਿਆ ਕਮੀਜ਼ ਗਲ ਪਾਉਣਾ ਪੈਂਦਾ। ਉਹ ਹੱਸਦਾ ਵੀ ਰਹਿੰਦਾ ਅਤੇ ਹੈਰਾਨ ਵੀ ਹੁੰਦਾ।
ਬਲਵੰਤ ਰਾਮਪੁਰਾ ਫੂਲ ਕੋਲ ਜੇਠੂਕੇ ਪਿੰਡ ਵਿਆਹਿਆ ਹੋਇਆ ਸੀ। ਇਸ ਪਿੰਡ ਦਾ ਆਪਣਾ ਰੇਲਵੇ ਸਟੇਸ਼ਨ ਸੀ। ਬਰਨਾਲਾ-ਬਠਿੰਡਾ ਮੇਨ ਸੜਕ ਪਿੰਡ ਤੋਂ ਸਿਰਫ਼ ਅੱਧਾ ਮੀਲ ਦੂਰ ਸੀ। ਪਿੰਡ ਦੇ ਅੱਧਿਓਂ ਬਹੁਤੇ ਘਰ ਮਲਾਇਆ ਹੋ ਕੇ ਮੁੜੇ ਸਨ। ਜ਼ਮੀਨਾਂ ਚੰਗੀਆਂ ਸਨ, ਨਹਿਰੀ ਪਾਣੀ ਘੱਟ ਸੀ। ਮੋਟਰਾਂ ਬਹੁਤੀਆਂ ਸਨ। ਲੋਕ ਆਮ ਕਰਕੇ ਖੁਸ਼ਹਾਲ ਸਨ। ਪਿੰਡ ਬਹੁਤਾ ਵੱਡਾ ਨਹੀਂ ਸੀ। ਬਲਵੰਤ ਦੀ ਬਹੂ ਮਾਪਿਆਂ ਦੀ ਇੱਕੋ ਧੀ ਸੀ। ਉਹਦੇ ਦੋ ਭਰਾ ਸਨ, ਉਹ ਤੋਂ ਵੱਡੇ। ਇਹ ਚੰਗਾ ਖਾਂਦਾ-ਪੀਂਦਾ ਘਰ ਸੀ। ਮਾਂ-ਪਿਓ ਚਾਹੇ ਨਹੀਂ ਸਨ, ਪਰ ਭਰਾਵਾਂ ਨੇ ਦਿੱਤਾ ਬਹੁਤ। ਸੁਰਜੀਤ ਅਨਪੜ੍ਹ ਸੀ। ਵਿਆਹ ਤੱਕ ਦਾਜ ਹੀ ਤਿਆਰ ਕਰਦੀ ਰਹੀ। ਦਰੀਆਂ, ਖੇਸ, ਚਾਦਰਾਂ, ਸਰ੍ਹਾਣੇ ਅਤੇ ਹੋਰ ਨਿੱਕ-ਸੁੱਕ ਦਾ ਢੇਰ ਲਾ ਦਿੱਤਾ। ਭਰਾਵਾਂ ਨੇ ਉਹਨੂੰ ਵੱਡੀ ਉਮਰ ਦਾ ਕਰਕੇ ਵਿਆਹਿਆ ਸੀ। ਉਦੋਂ ਤੱਕ ਉਹਦੇ ਨਾਲ ਦੀਆਂ ਕੁੜੀਆਂ ਤਾਂ ਦੋ-ਦੋ ਜਵਾਕ ਜੰਮੀ ਬੈਠੀਆਂ ਸਨ। ਵਿਆਹ ਨਾ ਹੋਣ ਕਰਕੇ ਉਹਦਾ ਸੁਭਾਅ ਚਿੜਚਿੜਾ ਬਣ ਚੁੱਕਿਆ ਸੀ। ਐਵੇਂ ਹੀ ਭਰਜਾਈਆਂ ਨਾਲ ਖਿਝੀ ਰਹਿੰਦੀ, ਭਤੀਜੇ-ਭਤੀਜੀਆਂ ਨੂੰ ਕੁੱਟ ਦਿੰਦੀ, ਦੋ-ਦੋ ਡੰਗ ਰੋਟੀ ਨਾ ਖਾਂਦੀ, ਭਾਂਡੇ ਚਲਾ-ਚਲਾ ਮਾਰਦੀ। ਇੰਜ ਕਰਨਾ ਫਿਰ ਉਹਦੀ ਪੱਕੀ ਆਦਤ ਬਣ ਗਈ। ਭਰਜਾਈਆਂ ਉਹਦਾ ਮੂੰਹ ਨਹੀਂ ਫਿਟਕਾਰਦੀਆਂ ਸਨ। ਮੁੰਡਿਆਂ ਤੋਂ ਵੀ ਡਰਦੀਆਂ। ਉਂਜ ਵੀ ਸਮਝਦਾਰ ਸਨ, ਬੀਬੀ-ਬੀਬੀ ਕਰਦੀਆਂ ਰਹਿੰਦੀਆਂ। ਸਹੁਰੀਂ ਜਾ ਕੇ ਸੁਰਜੀਤ ਦਾ ਚੰਦਰਾ ਸੁਭਾਅ ਬਦਲਿਆ ਨਹੀਂ। ਜੇਠੂਕੇ ਤਾਂ ਉਹਦੀਆਂ ਭਰਜਾਈਆਂ ਝੱਲੀ ਜਾਂਦੀਆਂ ਸਨ। ਉਹਨਾਂ ਨੂੰ ਇਹ ਗਿਆਨ ਸੀ ਕਿ ਇੱਕ ਦਿਨ ਇਸ ਕੁੜੀ ਨੇ ਇਸ ਘਰੋਂ ਤੁਰ ਹੀ ਜਾਣਾ ਹੈ। ਐਵੇਂ ਹੁਣ ਉਹ ਉਹਦੇ ਨਾਲ ਵਿਗਾੜ ਕਿਉਂ ਪਾਉਣ? ਉਹ ਭਤੀਜੇ-ਭਤੀਜੀਆਂ ਨੂੰ ਮਾਰਦੀ-ਕੁੱਟਦੀ ਸੀ ਤਾਂ ਕੀ ਸੀ, ਉਹ ਤਾਂ ਉਹਨਾਂ ਦੀਆਂ ਮਾਵਾਂ ਜਿਹੀ ਭੂਆ ਸੀ। ਜਵਾਕ ਮਾਰ ਖਾ ਕੇ ਉਹਦੇ ਨਾਲ ਫਿਰ ਉਹੋ ਜਿਹੇ ਹੋ ਜਾਂਦੇ। ਇੱਕ ਗੱਲ ਜ਼ਰੂਰ ਸੀ, ਸੁਰਜੀਤ ਭਰਾਵਾਂ ਸਾਹਮਣੇ ਨਹੀਂ ਬੋਲਦੀ ਸੀ। ਬਲਵੰਤ ਦੀ ਮਾਂ ਚੰਗੀ ਸੀ ਅਤੇ ਸਿਆਣੀ ਸੀ। ਉਹ ਸਿਆਰੀ ਸੱਸ ਬਿਲਕੁਲ ਨਹੀਂ ਸੀ, ਪਰ ਉਹ ਚੰਗਿਆਈਆਂ ਨਾਲ ਚੰਗੀ ਸੀ, ਮਾੜਿਆਂ ਨਾਲ ਬਹੁਤ ਮਾੜੀ। ਉਹ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ ਸੀ ਕਿ ਕੱਲ੍ਹ ਦੀ ਆਈ ਰੁੱਸ-ਰੁੱਸ ਬੈਠੇ, ਰੋਟੀ ਹੀ ਛੱਡ ਦੇਵੇ, ਭਾਂਡੇ ਚਲਾ-ਚਲਾ ਮਾਰੇ ਅਤੇ ਮੂਹਰੇ ਬਕਵਾਸ ਕਰੇ। ਬਲਵੰਤ ਦੀ ਮਾਂ ਨੇ ਗੱਲੀਂ-ਬਾਤੀਂ ਸੁਰਜੀਤ ਨੂੰ ਸਿੱਧਾ ਕਰਨਾ ਚਾਹਿਆ। ਸੁਰਜੀਤ ਰੋਣ ਬੈਠ ਜਾਂਦੀ ਅਤੇ ਅੱਖਾਂ ਸੁਜਾ ਲੈਂਦੀ। ਬਲਵੰਤ ਦੀ ਮਾਂ ਨੂੰ ਉਹ ਡਰਾਮੇ ਕਰਦੀ ਲੱਗਦੀ। "ਰੋ-ਰੋ ਕਿਹਨੂੰ ਦਿਖਾਉਣੀ ਐ? ਕਿੱਥੋਂ ਆ ਗਈ ਤੂੰ ਗਏ ਘਰ ਦੀ? ਨਿੱਤ ਕਲੇਸ਼ ਖੜ੍ਹਾ ਰੱਖਦੀ ਐ। ਰੱਸਾ ਲਾਹ ਦੂੰ ਮੈਂ ਭਰਾਵਾਂ ਪਿੱਟੀ ਦਾ।" ਇੱਕ ਦਿਨ ਬਲਵੰਤ ਦੀ ਮਾਂ ਤੋਂ ਆਖਿਆ ਗਿਆ, "ਸੁਰਜੀਤ ਵਿੱਚ ਐਨੀ ਝਾਲ ਕਿੱਥੇ?" ਉਹ ਤਾਂ ਭੜਕ ਪਈ ਅਤੇ ਸਤਵਿੱਡੇ ਖੂਹ ਨੂੰ ਭੱਜ ਪਈ। ਸਿਰ ਦੀ ਚੁੰਨੀ ਰਾਹ ਵਿੱਚ ਹੀ ਕਿਧਰੇ ਡਿੱਗ ਪਈ ਸੀ। ਬੰਦੇ ਤੁਰਦੇ ਉਹਦੇ ਮਗਰ ਦੌੜੇ-ਦੌੜੇ ਗਏ ਅਤੇ ਉਹਨੂੰ ਐਨ ਖੂਹ ਦੀ ਮੌਣ ਨੇੜਿਓਂ ਫੜ ਲਿਆਏ। ਉਹ ਤੋਂ ਰੋਇਆ ਨਹੀਂ ਜਾ ਰਿਹਾ ਸੀ। ਬੰਦੇ ਉਹਦੇ ਦੋਵੇਂ ਡੌਲੇ ਫੜ ਕੇ ਪੁਚਕਾਰਦੇ-ਪੁਚਕਾਰਦੇ ਉਹਨਾਂ ਦੇ ਘਰ ਲੈ ਆਏ। ਘਰ ਵਿੱਚ ਖ਼ਾਮੋਸ਼ੀ ਸੀ, ਜਿਵੇਂ ਕਿਵੇਂ ਟੱਬਰ ਨੇ ਰਾਤ ਕੱਟੀ ਅਤੇ ਤੜਕੇ ਨੂੰ ਸੰਦੇਹਾਂ ਹੀ ਜੇਠੂਕੇ ਸੁਨੇਹਾ ਭੇਜ ਦਿੱਤਾ, ਲੈ ਜਾਓ ਆਪਦੀ ਨੂੰ। ਜੇਠੂਕੇ ਵਾਲਿਆਂ ਨੂੰ ਕਾਰਨ ਦਾ ਪਤਾ ਨਹੀਂ ਸੀ। ਸੁਰਜੀਤ ਦਾ ਛੋਟਾ ਭਾਈ ਤੁਰਤ ਪੈਰ ਆਇਆ ਅਤੇ ਉਹਨੂੰ ਲੈ ਗਿਆ। ਜੇਠੂਕੇ ਜਾ ਕੇ ਸੁਰਜੀਤ ਨੇ ਸਵਾਰ ਕੇ ਗੱਲ ਨਹੀਂ ਦੱਸੀ। ਉਹ ਹਾਦਸੇ ਦੇ ਐਨ ਸਿਰਿਓਂ ਮੁੜੀ ਸੀ, ਇਸ ਲਈ ਉਹਦੇ ਅੰਦਰ ਇੱਕ ਦਹਿਸ਼ਤ ਬੈਠੀ ਹੋਈ ਸੀ। ਜਦੋਂ ਉਹ ਜੇਠੂਕੇ ਗਈ, ਉਹਦੇ ਪੇਟ ਵਿੱਚ ਬੱਚਾ ਸੀ। ਬੱਚਾ ਜੰਮਣ ਉਹਨੇ ਪੇਕੇ ਆਉਣਾ ਹੀ ਆਉਣਾ ਸੀ। ਸੋ ਆਂਢੀਆਂ-ਗੁਆਂਢੀਆਂ ਵਿੱਚ ਵੀ ਇਹ ਗੱਲ ਸੀ ਕਿ ਸੁਰਜੀਤ ਜ਼ਹਿਮਤ ਕੱਟਣ ਆਈ ਹੈ। ਜੇ ਉਹਨੂੰ ਉਹ 2-4 ਮਹੀਨੇ ਪਹਿਲਾਂ ਹੀ ਲੈ ਆਏ ਹਨ ਤਾਂ ਵੀ ਕੀ ਹੈ, ਇੱਥੇ ਰਹਿ ਕੇ ਭਰਜਾਈਆਂ ਹੱਥੋਂ ਚੰਗਾ ਖਾਵੇ ਪੀਵੇਗੀ ਅਤੇ ਆਰਾਮ ਨਾਲ ਬੱਚਾ ਜੰਮੇਗੀ। ਇਸ ਤੱਥ ਉੱਤੇ ਪਰਦਾ ਹੀ ਬਣਿਆ ਰਿਹਾ ਕਿ ਸੁਰਜੀਤ ਤਾਂ ਨਥਾਣੇ ਖੂਹ ਨੂੰ ਤੁਰ ਪਈ ਸੀ। 4 ਮਹੀਨਿਆਂ ਬਾਅਦ ਉਹਦੀ ਗੋਦੀ ਮੁੰਡਾ ਸੀ। ਸੱਸ ਨੇ ਫਿਰ ਵੀ ਖੁਸ਼ੀ ਮਨਾਈ ਅਤੇ ਪੰਜੀਰੀ ਲੈ ਕੇ ਆਈ। ਨੂੰਹ-ਸੱਸ ਗੱਲਾਂ ਤਾਂ ਮਾਰਦੀਆਂ ਰਹੀਆਂ, ਪਰ ਉਹਨਾਂ ਦੀ ਅੱਖ ਨਹੀਂ ਮਿਲੀ। ਅੰਦਰੋਂ ਉਹ ਇੱਕ ਦੂਜੀ ਤੋਂ ਦੂਰ-ਦੂਰ ਸਨ। ਆਪਣੀ ਨਿਹੁੰ ਜੜ੍ਹ ਦੇਖਣ ਆਈਆਂ। ਬਹੂ ਜਿਹੋ ਜਿਹੀ ਹੈਗੀ ਹੋਵੇ ਪਰੇ, ਸੱਸ ਦਾ ਅੰਦਰਲਾ ਤਰਕ ਸੀ। ਆਈ ਨਾ ਜੱਟੀ ਭੱਜੀ-ਭੱਜੀ, ਮੁੰਡਾ ਜੰਮ ਕੇ ਬੂਥ ਲਵਾ ਤੀ ਬੁੜ੍ਹੀ ਦੀ। ਨਾ ਆਉਂਦੀ ਜੇ ਸਰ ਜਾਂਦਾ ਭਲਾ। ਸੁਰਜੀਤ ਨੂੰ ਘਮੰਡ ਸੀ। ਮੁੰਡਾ ਸਵਾ ਮਹੀਨੇ ਦਾ ਹੋ ਗਿਆ, ਫਿਰ ਡੇਢ ਦੋ ਮਹੀਨੇ ਦਾ। ਮੁੰਡਾ ਤਾਂ 6 ਮਹੀਨੇ ਦਾ ਹੋ ਚੁੱਕਿਆ ਸੀ, ਪਰ ਉਹ ਜੇਠੂਕੇ ਹੀ ਬੈਠੀ ਹੋਈ ਸੀ, ਕੋਈ ਉਹਨੂੰ ਲੈਣ ਨਹੀਂ ਆਇਆ। ਬਲਵੰਤ ਇੱਕ ਵਾਰ ਵੀ ਜੇਠੂਕੇ ਨਹੀਂ ਗਿਆ ਸੀ। ਉਹ ਤਾਂ ਮੁੰਡਾ ਦੇਖਣ ਵੀ ਨਹੀਂ ਆਇਆ ਸੀ। ਨਾ ਉਹ ਆਪ ਆਉਂਦਾ ਸੀ ਅਤੇ ਨਾ ਮਾਂ ਉਹਨੂੰ ਆਉਣ ਦਿੰਦੀ। ਸੱਸ ਨੇ ਅੜੀ ਫੜੀ ਹੋਈ ਸੀ ਕਿ ਉਹ ਲਕੀਰਾਂ ਕਢਵਾ ਕੇ ਬਹੂ ਨੂੰ ਨਥਾਣੇ ਲੈ ਕੇ ਆਵੇਗੀ। ਬੈਠੀ ਹੈ ਤਾਂ ਬੈਠੀ ਰਹੇ, ਸਾਡਾ ਜਵਾਕ ਪਲੀ ਜਾਂਦਾ ਏ। ਸੁਰਜੀਤ ਨੂੰ ਗੁਮਾਨ ਸੀ ਕਿ ਉਹ ਪੁੱਤ ਦੀ ਮਾਂ ਹੈ। ਨਹੀਂ ਕੋਈ ਲੈਣ ਆਉਂਦਾ, ਨਾ ਆਵੇ, ਹੋਇਆ ਮੇਰਾ ਪੁੱਤ ਗੱਭਰੂ, ਜੱਟਾਂ ਦੀਆਂ ਸਾਰੀਆਂ ਆਕੜਾਂ ਭੰਨ ਦੂ। ਉਹ ਇੱਕ ਸਾਲ ਪੇਕੀਂ ਬੈਠੀ ਰਹੀ, ਫਿਰ 2 ਸਾਲ। ਦੋਵਾਂ ਪਿੰਡਾਂ ਵਿੱਚ ਕੁਸਰ-ਮੁਸਰ ਹੋਣ ਲੱਗੀ। ਜੇਠੂਕੇ ਵਾਲੇ ਆਖਦੇ ਸਨ, ਇਹਨਾਂ ਦੀ ਕੁੜੀ ਛੱਡ ਤੀ, ਨਹੀਂ ਤਾਂ ਇੰਨੇ ਸਾਲ ਹੋ ਗਏ ਪੇਕਿਆਂ ਬਾਰ ਬੈਠੀ ਐ, ਕੋਈ ਲੈਣ ਨਹੀਂ ਆਇਆ ਇਹਨੂੰ। ਪ੍ਰਾਹੁਣੇ ਨੇ ਕਦੇ ਗੇੜਾ ਨਹੀਂ ਮਾਰਿਆ, ਜ਼ਰੂਰ ਕੋਈ ਨੁਕਸ ਐ ਕੁੜੀ 'ਚ। ਨਥਾਣੇ ਵਾਲੇ ਆਖਦੇ, ਬਹੂ ਛੱਡ ਤੀ ਇਹਨਾਂ ਨੇ, ਮੁੰਡਾ ਗੋਦੀ। ਲਿਆਉਂਦੇ ਕਿਉਂ ਨਹੀਂ, ਜ਼ਰੂਰ ਕੋਈ ਘੁੰਡੀ ਫਸੀ ਹੋਈ ਐ। ਜੇਠੂਕਿਆਂ ਦਾ ਆਂਢ-ਗੁਆਂਢ ਸਲਾਹ ਦਿੰਦਾ, ਉਹਨਾਂ ਦਾ ਕੋਈ ਨਹੀਂ ਆਉਂਦਾ, ਆਪ ਛੱਡ ਆਓ ਜਾ ਕੇ। ਆਹ ਖੜ੍ਹਾ ਏ ਨਥਾਣਾ, ਬਹੁਤੇ ਦਿਨ ਪੈ ਗਏ ਤਾਂ ਕਹਾਣੀ ਵਿਗੜ ਜੂ ਭਾਈ, ਫਿਰ ਗੱਲ ਹੱਥ ਨਹੀਂ ਆਉਣੀ। ਗੋਦੀ ਮੁੰਡਾ ਏ, ਸੁੱਖ ਨਾਲ ਜਾਵੇ ਆਪਦੇ ਘਰ ਨੂੰ। ਨਥਾਣੇ ਵਾਲੇ ਉਹਨਾਂ ਦੇ ਖਰੇ ਪਿਆਰਿਆਂ ਦਾ ਸੁਝਾਅ ਸੀ, ਜਾਓ ਭਾਈ, ਲੈ ਕੇ ਆਓ ਬਹੂ ਨੂੰ, ਘਰ ਦੀ ਨਿਉ ਜੜ੍ਹ, ਮੁੰਡਾ 2 ਸਾਲ ਤੋਂ ਉੱਤੇ ਐ। ਕਿਉਂ ਰੱਖ ਛੱਡਿਆ ਨਾਨਕੀਂ, ਇੱਥੇ ਆਵੇ ਤਾਂ ਟੱਬਰ 'ਚ ਮੋਹ ਪਵੇ ਉਹਦਾ। ਕੋਈ ਗੁੱਝਾ-ਗੁੱਝਾ ਇਹ ਵੀ ਆਖ ਦਿੰਦਾ, ਜੱਟਾਂ ਦਾ ਕੀ ਹੁੰਦਾ, ਸਣੇ ਮੁੰਡਾ ਹੋਰ ਕਿਤੇ ਬਿਠਾ ਦੇਣਗੇ, ਫਿਰ ਕੀ ਪੂਛ ਫੜ ਲਓਗੇ ਉਹਨਾਂ ਦੀ, ਕਾਨੂੰਨ ਤਾਂ ਕੁੜੀਆਂ ਵਾਲਿਆਂ ਮਗਰ ਜਾਂਦੇ ਨੇ। ਸੋ ਪੁੱਠਾ ਸਿੱਧਾ ਬਿਆਨ ਦਵਾ ਦਿੰਦੇ ਨੇ ਵਕੀਲ ਕਚਹਿਰੀ ਜਾ ਕੇ। ਪਰ ਦੋਵੇਂ ਪਾਸੀਂ ਜਿਵੇਂ ਪਾਣੀ ਸੁੱਤੇ ਪਏ ਹੋਣ। ਲੋਕਾਂ ਦੀਆਂ ਗੱਲਾਂ ਕੰਨੀਂ ਪੈਣ ਲੱਗੀਆਂ ਤਾਂ ਸੁਰਜੀਤ ਦੇ ਭਰਾਵਾਂ ਨੂੰ ਫਿਕਰ ਖੜ੍ਹਾ ਹੋ ਗਿਆ। ਉਹਨਾਂ ਦੇ ਕੰਨ ਭੜਕ ਦੇ ਕੇ ਖੁੱਲ੍ਹ ਗਏ। ਭਰਜਾਈਆਂ ਆਪੋ ਵਿੱਚ ਘੋਰ-ਮਸੋਰ ਕਰਦੀਆਂ, ਇਹ ਇੱਥੇ ਬੈਠੀ ਰਹਿ ਗਈ ਤਾਂ ਗਾਹਾਂ ਆਪਣੇ ਧੀਆਂ-ਪੁੱਤਾਂ 'ਤੇ ਅਸਰ ਪਊ ਭਾਈ, ਤੋਰੋ ਬੀਬੀ ਨੂੰ ਤਾਂ। ਤੇ ਫੇਰ ਸਾਰੇ ਟੱਬਰ ਨੇ ਇੱਕ ਦਿਨ ਫੈਸਲਾ ਕੀਤਾ। 5-4 ਦਿਨਾਂ ਵਿੱਚ ਹੀ ਭਰਜਾਈਆਂ ਨੇ ਮਾਂ-ਪੁੱਤ ਦਾ ਲੀੜਾ-ਕੱਪੜਾ ਤਿਆਰ ਕਰ ਦਿੱਤਾ, ਸ਼ੂਸ਼ਕ ਦਾ ਲੱਕਾ-ਤੁੱਕਾ। ਸੁਰਜੀਤ ਦਾ ਛੋਟਾ ਭਰਾ ਜਗਜੀਤ ਮਾਰੂਤੀ ਗੱਡੀ ਕਰਾ ਕੇ ਉਹਨੂੰ ਨਥਾਣੇ ਛੱਡ ਆਇਆ। ਉਹਨਾਂ ਨੇ ਸੁਰਜੀਤ ਦਾ ਕੋਈ ਸਵਾਗਤ ਨਹੀਂ ਕੀਤਾ। ਜਗਜੀਤ ਨੂੰ ਚੰਗਾ ਪਾਣੀ-ਧਾਣੀ ਪਿਆਏ ਅਤੇ ਫਿਰ ਸੱਸ ਨੇ ਮੁੰਡਾ ਗੋਦੀ ਚੁੱਕ ਲਿਆ। ਸੁਰਜੀਤ ਨੇ ਉਹਦੇ ਪੈਰੀਂ ਹੱਥ ਲਾਏ ਸਨ। ਬਲਵੰਤ ਘਰ ਨਹੀਂ ਸੀ। ਚਾਨਣ ਸੂਹ ਵੀ ਪਿੰਡ ਵਿੱਚ ਹੀ ਕਿਧਰੇ ਗਿਆ ਹੋਇਆ ਸੀ। ਜਗਜੀਤ ਦੇ ਬੇਸ਼ਰਮੀ ਦੇ ਬੋਲ ਸਨ, "ਮੈਖਿਆ ਥੋਡਾ ਤਾਂ ਕੋਈ ਆਇਆ ਨਾ, ਮੈਂ ਆਪ ਈ ਛੱਡ ਆਉਨਾਂ ਭੈਣ ਨੂੰ।" ਬਲਵੰਤ ਦੀ ਮਾਂ ਨੇ ਕੋਈ ਹੁੰਗਾਰਾ ਨਹੀਂ ਭਰਿਆ। ਮੁੰਡੇ ਨੂੰ ਬੱਸ ਝੂਠੀਆਂ-ਝੂਠੀਆਂ ਲੋਰੀਆਂ ਦੇ ਰਹੀ ਸੀ। ਜਗਜੀਤ ਚਾਹ ਪੀ ਕੇ ਉੱਠ ਖੜ੍ਹਾ। ਕਹਿੰਦਾ, "ਚੰਗਾ ਮਾਸੀ, ਚੱਲਦਾਂ ਮੈਂ ਤਾਂ, ਕਾਰ ਆਲੇ ਨੇ ਹੋਰ ਸਵਾਰੀ ਚੱਕਣੀ ਐ।" "ਚੰਗਾ ਭਾਈ।" ਸੱਸ ਦੇ ਮੂੰਹੋਂ ਮਸਾਂ ਬੋਲ ਨਿਕਲਿਆ। ਚੰਨਣ ਸੂਹ ਤੇ ਬਲਵੰਤ ਦੋਵੇਂ ਆਥਣੇ ਦਿਨ ਛਿਪੇ ਘਰ ਆਏ। ਸੁਰਜੀਤ ਨੇ ਚੰਨਣ ਸੂਹ ਦੇ ਪੈਰੀਂ ਹੱਥ ਲਾਏ। ਉਹਨੇ ਮੁੰਡਾ ਚੁੱਕਿਆ ਤੇ ਉਹਦੀ ਗੱਲ੍ਹ ਨਾਲ ਮੂੰਹ ਲਾ ਕੇ ਉਹਨੂੰ ਪਿਆਰ ਕਰਨ ਲੱਗਿਆ। ਸੁਰਜੀਤ ਤੋਂ ਉਹਦੇ ਪੇਕਿਆਂ ਦਾ ਹਾਲ-ਚਾਲ ਪੁੱਛਿਆ। ਬਲਵੰਤ ਹਮੇਸ਼ਾ ਵਾਂਗ ਸ਼ਰਾਬ ਪੀ ਕੇ ਆਇਆ ਸੀ। ਉਹਨੇ ਸੁਰਜੀਤ ਨੂੰ ਨਹੀਂ ਬੁਲਾਇਆ। ਉਹਦੇ ਵੱਲ ਝਾਕਿਆ ਵੀ ਨਹੀਂ। ਬਾਪੂ ਤੋਂ ਮੁੰਡਾ ਫੜ ਕੇ ਪਰ੍ਹਾਂ ਲੈ ਗਿਆ। ਮੁੰਡੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਰੌਲਾ ਪਾਉਣ ਲੱਗਿਆ। ਐਨੇ ਨੂੰ ਮਾਂ ਉਹ ਤੋਂ ਮੁੰਡਾ ਫੜ ਕੇ ਲੈ ਗਈ। ਉਹਨੂੰ ਡਰ ਸੀ ਕਿਤੇ ਬਲਵੰਤ ਮੁੰਡੇ ਨੂੰ ਡੇਗ ਨਾ ਦੇਵੇ। ਸ਼ਰਾਬੀ ਤੋਂ ਆਪ ਤਾਂ ਮਸਾਂ ਖੜ੍ਹਿਆ ਜਾਂਦਾ ਏ। ਸੁਰਜੀਤ ਦਾ ਕੱਦ ਉੱਚਾ ਸੀ, ਰੰਗ ਕਣਕ ਵੰਨਾ ਤੇ ਉਹ ਇਕਹਿਰੇ ਅੰਗ ਦੀ ਹੀ ਸੀ। ਛਾਟਵਾਂ ਸਰੀਰ, ਨਿੱਕੀਆਂ-ਨਿੱਕੀਆਂ ਗੋਲ ਛਾਤੀਆਂ, ਕਮੀਜ਼ ਉੱਤੋਂ ਦੀ ਪਤਾ ਨਹੀਂ ਲੱਗਦਾ ਸੀ ਕਿ ਕਿੱਥੇ ਕੁ ਹਨ। ਉਹਦੀਆਂ ਅੱਖਾਂ ਵਿੱਚ ਇੱਕ ਜਾਦੂ ਸੀ ਕਿ ਬੱਸ ਅੱਖਾਂ 'ਚ ਨਜਾਇਜ਼ ਵਿਕਦੀ। ਛਾਪਾ ਮਾਰ ਲਓ ਪੁਲਸੀਓ ਆ ਕੇ। ਪਰ ਉਹਦਾ ਸੁਭਾਅ ਇੰਨਾ ਭੈੜਾ ਸੀ ਕਿ ਫਿਰ ਝਾਕਣ ਨੂੰ ਜੀਅ ਨਾ ਕਰੇ। ਪਰਿਓਂ ਦੇਖੋ ਤਾਂ ਫੁੱਲ ਲੱਗਦੀ, ਨੇੜੇ ਹੋਣ ਦੀ ਕੋਸ਼ਿਸ਼ ਕਰੋ ਤਾਂ ਕੰਡੇ ਹੀ ਕੰਡੇ। ਬਲਵੰਤ ਲਈ ਉਹ ਇੱਕ ਅਜੂਬਾ ਸੀ, ਬੱਸ ਮੂਰਤ ਸੀ, ਪਰ ਦੂਰੋਂ ਦੇਖੀ ਜਾਓ। ਉਹ ਮੁੰਡੇ ਨੂੰ ਦੁੱਧ ਚੁੰਘਾ ਰਹੀ ਹੁੰਦੀ ਤਾਂ ਮਾਂ ਮਰੀਅਮ ਜਾਪਦੀ। ਬਲਵੰਤ ਨੂੰ ਬਹੁਤ ਸੁੰਦਰ ਲੱਗਦੀ। ਉਹ ਪਿਆਰ ਨਾਲ ਉਹਦੇ ਮੋਢੇ ਨੂੰ ਹੱਥ ਲਾਉਂਦਾ। ਸੁਰਜੀਤ ਦੀਆਂ ਅੱਖਾਂ ਵਿੱਚ ਜਿਵੇਂ ਖ਼ੂਨ ਉੱਤਰ ਆਉਂਦਾ ਹੋਵੇ। ਝੱਟ ਬੋਲਦੀ, "ਕੀ ਐ?" ਬਲਵੰਤ ਦਾ ਸਰੀਰ ਠੰਡਾ ਪੈ ਜਾਂਦਾ। ਉਹਦੇ ਕੋਲੋਂ ਪਰ੍ਹੇ ਹੋ ਜਾਂਦਾ, ਜਿਵੇਂ ਸੁਰਜੀਤ ਦੀ ਝਿੜਕ ਮਾਂ ਤੱਕ ਪਹੁੰਚ ਗਈ ਹੋਵੇ। ਉਹਦੇ ਮੂੰਹੋਂ ਬੋਲ ਕੁਬੋਲ ਨਿਕਲਦੇ, "ਇਹ ਕੋਈ ਤੀਵੀਂ ਐ, ਧੀ ਦੇ ਜਾਰ ਦੀ ਨੂੰ ਹਰ ਵਾਰੀ ਫੜ ਕੇ ਢਾਹੁਣਾ ਪੈਂਦਾ ਏ, ਜਿਵੇਂ ਪਸ਼ੂ ਨੱਥਣਾ ਹੋਵੇ।" ਮੁੰਡੇ ਨੂੰ ਤੀਜਾ ਸਾਲ ਸੀ, ਜਦੋਂ ਦੂਜਾ ਜਵਾਕ ਜੰਮਣ ਲਈ ਉਹ ਜੇਠੂਕਿਆਂ ਨੂੰ ਤੁਰ ਪਈ। ਬੱਚਾ ਤਾਂ ਹਾਲੇ 3-4 ਮਹੀਨਿਆਂ ਨੂੰ ਹੋਣਾ ਸੀ, ਪਰ ਸੁਨੇਹਾ ਭੇਜ ਕੇ ਆਪਣਾ ਛੋਟਾ ਭਾਈ ਜਗਜੀਤ ਸਦਵਾ ਲਿਆ ਅਤੇ ਚਲੀ ਗਈ। ਸੱਸ ਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਉਹ ਚਲੀ ਜਾਵੇ ਜਾਂ ਕਦੋਂ ਜਾਵੇ। ਬਲਵੰਤ ਨੂੰ ਤਾਂ ਉਹਨੇ ਪੁੱਛਣਾ ਹੀ ਕੀ ਸੀ। ਜਗਜੀਤ ਨੇ ਨਥਾਣੇ ਆ ਕੇ ਜੀਭ ਹਿਲਾਈ ਸੀ, "ਚੰਗਾ ਮਾਸੀ, ਸੁਰਜੀਤ ਨੂੰ ਤਾਂ ਲੈ ਜਾਂਦੇ ਆਂ, ਇਹਦਾ ਸੁਨੇਹਾ ਗਿਆ ਸੀ।" ਉਹ ਜਵਾਬ ਦੇਣਾ ਚਾਹੁੰਦੀ ਸੀ, "ਮੈਨੂੰ ਕੀ ਐ ਭਾਈ, ਕੋਈ ਜਦੋਂ ਮਰਜ਼ੀ ਆਵੇ, ਜਦੋਂ ਮਰਜ਼ੀ ਜਾਵੇ, ਅੱਗੇ ਕਿਹੜਾ ਮੈਨੂੰ ਪੁੱਛ ਕੇ ਕਰਦੀ ਐ ਕੋਈ ਗੱਲ।" ਪਰ ਸਹਿਜ ਮਤੇ ਨਾਲ ਬੋਲੀ, "ਚੰਗਾ ਪੁੱਤ, ਜੀਅ ਸਦਕੇ, ਰੱਬ ਇਹਨੂੰ ਕੋਈ ਚੰਗੀ ਚੀਜ਼ ਦੇਵੇ, ਸੱਚਾ ਪਾਤਸ਼ਾਹ ਜੋੜੀ ਹੋ ਜੇ, ਸ਼ੁਕਰ ਮਨਾਵਾਂਗੇ ਅਸੀਂ ਤਾਂ ਭਾਈ।" ਬਲਵੰਤ ਟਰੈਕਟਰ ਲੈ ਕੇ ਖੇਤ ਨੂੰ ਗਿਆ ਹੋਇਆ ਸੀ। ਉਹਨੂੰ ਤਾਂ ਆਥਣੇ ਘਰ ਆਏ ਨੂੰ ਹੀ ਪਤਾ ਲੱਗਿਆ ਕਿ ਸੁਰਜੀਤ ਚਲੀ ਗਈ ਹੈ। ਉਹਨੇ ਮਾਂ ਨਾਲ ਗੱਲ ਕੀਤੀ। ਉਹਨੂੰ ਤਾਂ ਇਹ ਵੀ ਪਤਾ ਨਹੀਂ ਸੀ ਕਿ ਸੁਰਜੀਤ ਨੇ ਜੇਠੂਕਿਆਂ ਨੂੰ ਕੋਈ ਸੁਨੇਹਾ ਭੇਜਿਆ ਹੈ। ਇੱਥੋਂ ਤੱਕ ਉਹਨੂੰ ਇਹ ਵੀ ਪਤਾ ਨਹੀਂ ਸੀ ਕਿ ਸੁਰਜੀਤ ਨੂੰ ਕਦੋਂ ਉਮੀਦਵਾਰੀ ਹੋਈ ਸੀ। ਉਹਨੂੰ ਤਾਂ ਉਹਦੇ ਵਧ ਰਹੇ ਢਿੱਡ ਤੋਂ ਹੀ ਅੰਦਾਜ਼ਾ ਹੋਇਆ ਸੀ ਕਿ ਗੜਬੜ ਹੈ। ਸੁਰਜੀਤ ਕਦੇ ਵੀ ਕੋਈ ਗੱਲ ਬਲਵੰਤ ਨਾਲ ਸਾਂਝੀ ਨਹੀਂ ਕਰਦੀ ਸੀ।
ਬਲਵੰਤ ਨੇ ਜਦੋਂ ਉਹਨੂੰ ਮਿਲਣਾ ਹੁੰਦਾ, ਇੱਕ ਬਲਾਤਕਾਰ ਦਾ ਸਾਹਸ ਇਕੱਠਾ ਕਰਕੇ ਟੱਕਰਦਾ। ਔਰਤ-ਮਰਦ ਦੇ ਜਾਇਜ਼-ਨਾਜਾਇਜ਼ ਸਬੰਧਾਂ ਨੂੰ ਸਿਰੇ ਚੜ੍ਹਾਉਣ ਦਾ ਜਿਵੇਂ ਇਹ ਇੱਕੋ ਤਰੀਕਾ ਬਾਕੀ ਰਹਿ ਗਿਆ ਹੋਵੇ। ਸੁਰਜੀਤ ਦਾ ਮੂੰਹ ਟੁੱਟ ਜਾਵੇ ਜੇ ਕਦੇ ਉਹਨੇ ਕੋਈ ਉਤੇਜਕ ਸ਼ਬਦ ਬੋਲਿਆ ਹੋਵੇ। ਆਹਿੱਲ ਪਈ ਰਹਿੰਦੀ ਰਬੜ ਦੀ ਗੁੱਡੀ। ਸੁਰਜੀਤ ਉੱਤੇ ਕੁਦਰਤ ਮਿਹਰਬਾਨ ਸੀ। ਜੇ ਕੁੜੀ ਜੰਮੀ ਹੁੰਦੀ, ਉਹਨੇ ਸਾਰੀ ਉਮਰ ਦੂਜਿਆਂ ਅੱਗੇ ਝੁਕਣਾ ਰਹਿਣਾ ਸੀ। ਧੀਆਂ ਵਾਲੇ ਹਾਰੇ ਹੀ ਹਾਰੇ। ਉਹਨੇ ਦੂਜਾ ਬੱਚਾ ਵੀ ਮੁੰਡਾ ਹੀ ਜੰਮਿਆ। ਹੁਣ ਉਹ ਧਰਤੀ ਤੋਂ ਜਿਵੇਂ ਗਿੱਠ ਉੱਚੀ ਹੋਵੇ। ਪਹਿਲਾਂ ਵਾਂਗ ਹੀ ਮੁੰਡੇ ਨੂੰ ਲੈ ਕੇ ਜੇਠੂਕੇ ਬੈਠੀ ਰਹੀ। ਮੁੰਡਾ 6 ਮਹੀਨੇ ਦਾ ਹੋ ਗਿਆ। ਨਾ ਉਹਨੂੰ ਕੋਈ ਲੈਣ ਆਇਆ ਤੇ ਨਾ ਉਹਨੂੰ ਕੋਈ ਛੱਡਣ ਜਾ ਰਿਹਾ ਸੀ। ਸੱਸ ਪਹਿਲਾਂ ਵਾਂਗ ਹੀ ਮੁੰਡੇ ਦਾ ਮੂੰਹ ਦੇਖ ਗਈ ਸੀ ਅਤੇ ਪੰਜੀਰੀ ਦਾ ਪੀਪਾ ਛੱਡ ਗਈ। ਸਾਰੇ ਸ਼ਗਨ ਮਨਾਏ। ਸੱਸ ਦਾ ਤਾਂ ਆਪ ਧਰਤੀ ਉੱਤੇ ਪੱਬ ਨਹੀਂ ਲੱਗਦਾ ਸੀ। ਪਹਿਲਾਂ ਨਰੈਣਾ ਇਕੱਲਾ ਸੀ, ਫਿਰ ਚੰਨਣ ਸੂੰ ਵੀ ਇਕੱਲਾ। ਬਲਵੰਤ ਇੱਕੋ ਸੀ। ਹੁਣ ਬੁੜ੍ਹੀ ਦੇ ਘਰ ਦੋ ਪੋਤੇ ਸਨ। ਬੁੜ੍ਹੀ ਤਾਂ ਹਵਾ ਵਿੱਚ ਉੱਡੀ ਫਿਰਦੀ। ਮਾਂ ਬਥੇਰਾ ਆਖਦੀ, ਬਲਵੰਤ ਜਾ ਭਾਈ, ਐਂ ਨਹੀਂ ਕਰੀਦਾ ਹੁੰਦਾ, ਮੁੰਡਿਆਂ ਨੂੰ ਲੈ ਕੇ ਆ, ਆਉਣ ਤਾਂ ਵਿਹੜਾ ਭਰਿਆ-ਭਰਿਆ ਲੱਗੇ। ਉਹ ਹਰ ਵਾਰ ਘੇਸਲ ਮਾਰ ਜਾਂਦਾ, ਖੇਤ ਦੇ ਕੰਮਾਂ ਦਾ ਬਹਾਨਾ ਲਾਉਂਦਾ। ਉਹਦੇ ਦਿਲ ਅੰਦਰ ਸੁਰਜੀਤ ਨੂੰ ਲੈ ਕੇ ਆਉਣ ਦੀ ਕੋਈ ਖਿੱਚ ਨਹੀਂ ਸੀ। ਉਹਦੀ ਇਹੀ ਦਲੇਰੀ ਸੀ, ਮੁੰਡੇ ਪਲੀ ਜਾਂਦੇ ਨੇ, ਦਿਨਾਂ 'ਚ ਹੀ ਗੱਭਰੂ ਹੋ ਜਾਣਗੇ। ਉਹ ਨਹੀਂ ਆਉਂਦੀ ਨਾ ਆਵੇ, ਆਈ ਨਾ ਆਈ ਇੱਕੋ ਗੱਲ ਐ। ਇਹ ਉਹੀ ਦਿਨ ਸਨ ਜਦੋਂ ਬਲਵੰਤ ਜਗਰੂਪ ਦੇ ਘਰ ਜਾਣ ਲੱਗਿਆ ਸੀ। ਨਸ਼ੇ-ਪੱਤਿਆਂ ਦਾ ਭੰਨਿਆ-ਤੋੜਿਆ ਜਗਰੂਪ ਮਰਦ ਨਹੀਂ ਰਹਿ ਗਿਆ ਸੀ। ਨਸ਼ਿਆਂ ਦੀ ਮਾਰ ਨੇ ਉਹਦੇ ਅੰਦਰ ਦੀ ਉਤੇਜਨਾ ਨੂੰ ਖ਼ਤਮ ਕਰ ਦਿੱਤਾ। ਗੋਰਾ ਭਖਵਾਂ ਰੰਗ, ਸਿਰ ਤੇੜ ਕਾਲੀ ਪੱਗ ਤੇ ਕਾਲੀ ਜੀਨ, ਮੈਲਾ ਨਸਵਾਰੀ ਟੀ-ਸ਼ਰਟ, ਪੈਰਾਂ ਵਿੱਚ ਵੱਡੇ ਕਾਲੇ ਚਿੱਟੇ ਤਸਮੇਦਾਰ ਬੂਟ, ਅੱਖਾਂ ਉੱਤੇ ਕਾਲੀਆਂ ਹੀ ਐਨਕਾਂ। ਚੂਰਾ ਪੋਸਤ ਦੀਆਂ ਥੈਲੀਆਂ ਭਰ ਕੇ ਜਦੋਂ ਇਹ 5.75 ਫੁੱਟਾ ਨੌਜਵਾਨ ਮੋਟਰਸਾਈਕਲ ਦਾ ਖੜਕਾਟ ਪਾਉਂਦਾ ਪਿੰਡ ਵੜਦਾ ਤਾਂ ਅਮਲੀਆਂ ਦੇ ਕੰਨ ਖੜ੍ਹੇ ਹੋ ਜਾਂਦੇ। ਉਹ ਇੱਕ ਦੂਜੇ ਨੂੰ ਸੈਨਤਾਂ ਕਰਦੇ, ਜਹਾਜ਼ ਉੱਤਰ ਪਿਆ ਬਈ। ਪਿੰਡ ਵਿੱਚ ਬੱਸ ਇਸ ਮੋਟਰਸਾਈਕਲ ਦੇ ਪੰਜ ਗੁਪਤ ਅੱਡੇ ਬਣੇ ਹੋਏ ਸਨ। ਜਹਾਜ਼ ਆਉਣ ਦੀ ਖ਼ਬਰ ਪਿੰਡ ਵਿੱਚ ਮੂੰਹੋਂ-ਮੂੰਹੋਂ ਸਾਰੇ ਘੁੰਮ ਜਾਂਦੀ। ਅਮਲੀ ਨਕਦ ਪੈਸੇ ਲੈ ਕੇ ਆਪਣੇ ਅੱਡਿਆਂ ਉੱਤੇ ਪਹਿਲਾਂ ਹੀ ਖੜ੍ਹੇ ਹੁੰਦੇ। ਅੱਡੇ 'ਤੇ ਮੋਟਰਸਾਈਕਲ ਬਹੁਤੀ ਦੇਰ ਨਹੀਂ ਠਹਿਰਦਾ ਸੀ। ਬੱਸ ਆਇਆ ਤੇ ਗਿਆ। ਉਹਨੇ 100 ਗ੍ਰਾਮ, 250 ਗ੍ਰਾਮ, ਅੱਧ ਕਿੱਲੋ ਅਤੇ 1 ਕਿੱਲੋ ਦੇ ਪਹਿਲਾਂ ਹੀ ਪੈਕਟ ਤਿਆਰ ਕੀਤੇ ਹੁੰਦੇ। ਪੈਸੇ ਫੜੀ ਜਾਂਦਾ ਤੇ ਹੱਥੋਂ-ਹੱਥੀਂ ਪੈਕਟ ਦੇਈ ਜਾਂਦਾ ਤੇ ਫਿਰ ਔ ਗਿਆ, ਔ ਗਿਆ। ਜਹਾਜ਼ ਉਤਰਨ ਦਾ ਪਤਾ ਤੀਵੀਆਂ ਤੱਕ ਪਹੁੰਚ ਜਾਂਦਾ। ਪਿੰਡ ਦੀਆਂ ਕੁਝ ਔਰਤਾਂ ਵੀ ਜਹਾਜ਼ ਦਾ ਹਿੱਸਾ ਵੰਡਾਉਂਦੀਆਂ ਸਨ। ਗੇਲੋ ਨੂੰ ਲੱਗਦਾ, ਪਿੰਡ ਵਿੱਚ ਜਹਾਜ਼ ਨਹੀਂ, ਮੌਤ ਆਪਣੇ ਖੰਭ ਖਿਲਾਰ ਕੇ ਉਤਰਦੀ ਹੈ। ਮੌਤ ਦੇ ਇਹ ਕਾਲੇ ਪਰਛਾਵੇਂ ਪਿੰਡ ਦੀ ਜਵਾਨੀ ਵਿਚਲੇ ਮਰਦ ਨੂੰ ਧੂੰਆਂ-ਧੂੰਆਂ ਕਰਕੇ ਉੱਡ ਜਾਣਗੇ। ਜਗਰੂਪ ਦੇ ਸੁਆਹ ਹੋਏ ਅੰਦਰਲੇ ਮਰਦ ਤੋਂ ਮੂੰਹ ਮੋੜ ਕੇ ਹੀ ਗੇਲੋ ਇੱਕ ਗ਼ੈਰ-ਮਰਦ ਬਲਵੰਤ ਅੱਗੇ ਬੋਰੀ ਵਾਂਗ ਵਿਛ ਗਈ ਸੀ। ਬਲਵੰਤ ਨੂੰ ਪਹਿਲੀ ਵਾਰ ਭੋਗ ਕੇ ਜਿਵੇਂ ਉਹਨੂੰ ਨਵਾਂ ਜਨਮ ਮਿਲਿਆ ਹੋਵੇ। ਪਰ ਉਹ ਰੋਈ ਵੀ ਬਹੁਤ। ਰੱਬ ਜੇ ਕਿਤੇ ਜਿਉਂਦਾ-ਜਾਗਦਾ ਹੁੰਦਾ ਤਾਂ ਜਗਰੂਪ ਅੰਦਰਲਾ ਮਰਦ ਸਾਬਤ ਰਹਿੰਦਾ। ਹੁਣ ਇਹ ਚੋਰੀ ਦਾ ਗੁੜ ਉਹ ਕਿੰਨਾ ਕੁ ਚਿਰ ਖਾਂਦੀ ਰਹੇਗੀ? ਬਲਵੰਤ ਤੇ ਗੇਲੋ ਇੱਕ ਦੂਜੇ ਨੂੰ ਇਉਂ ਮਿਲੇ ਸਨ ਜਿਵੇਂ ਹਵਾ ਨੂੰ ਹਵਾ ਮਿਲਦੀ ਹੋਵੇ। ਪਤਾ ਵੀ ਨਹੀਂ ਲੱਗਦਾ ਕਦੋਂ ਤੇ ਕਿਵੇਂ ਇੱਕ ਦੂਜੇ ਵਿੱਚ ਅਭੇਦ ਹੋ ਗਏ। ਬਲਵੰਤ ਲਈ ਇਹ ਇੱਕ ਅਲੌਕਿਕ ਘਟਨਾ ਵਾਪਰੀ ਸੀ, ਜਿਵੇਂ ਕੋਈ ਚਮਤਕਾਰ ਹੋਇਆ ਹੋਵੇ। ਸੁਰਜੀਤ ਨਾਲ ਤਾਂ ਉਹ ਇੰਨੇ ਵਰ੍ਹੇ ਬਲਾਤਕਾਰ ਹੀ ਕਰਦਾ ਆਇਆ ਸੀ।
ਅੱਧਾ ਵਕਤ ਤਾਂ ਜੱਦੋ-ਜਹਿਦ ਵਿੱਚ ਹੀ ਲੰਘ ਜਾਂਦਾ ਤੇ ਫਿਰ ਬਲਾਤਕਾਰ ਦਾ ਅਹਿਸਾਸ ਗੁਨਾਹ ਵੀ ਨਹੀਂ ਲੱਗਦਾ ਸੀ। ਸੁਰਜੀਤ ਦੇ ਢਿੱਡੋਂ ਫੁੱਟੇ ਦੋ ਮੁੰਡੇ ਜਿਵੇਂ ਅੰਬਰੀਂ ਅੰਡੇ ਹੋਣ। ਉਹਨਾਂ ਨੂੰ ਕਿਸੇ ਮਰਦ ਨੇ ਪੈਦਾ ਨਹੀਂ ਕੀਤਾ ਸੀ, ਕਿਸੇ ਔਰਤ ਨੇ ਉਹਨਾਂ ਨੂੰ ਜਣਿਆ ਨਹੀਂ ਸੀ। ਗੇਲੋ ਬਲਵੰਤ ਨੂੰ ਰੱਬ ਦੀ ਅਪਾਰ ਬਖ਼ਸ਼ਿਸ਼ ਸਾਬਤ ਹੋਈ ਸੀ। ਧੰਨਵਾਦ।